ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਮੈਨੂੰ ਅਕਸਰ ਹੀ ਮੈਸੇਜ ਆਉਂਦੇ ਰਹਿੰਦੇ ਆ ਕਿ ਤੁਸੀਂ ਕੋਈ ਇਹੋ ਜਿਹੀ ਵੀਡੀਓ ਲੈ ਕੇ ਆਓ ਜਿਹਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਜੇ ਪੰਜਾਬ 'ਚ ਕਿਸੇ ਨੇ ਕੋਈ ਧੰਦਾ ਕਰਨਾ ਜਾਂ ਕੋਈ ਕੰਮ ਕਰਨਾ ਤਾਂ ਉਹ ਕਿਹੜਾ ਹੋ ਸਕਦਾ, ਲਾਹੇਵੰਦ ਹੋ ਸਕਦਾ, ਜਿਹਦੇ ਤੋਂ ਕਮਾਈ ਕਰ ਸਕਦੇ ਆ। ਹੁਣ ਮੈਂ ਅੱਜ ਤੁਹਾਡੇ ਵਾਸਤੇ ਇੱਕ ਅਜਿਹੀ ਵੀਡੀਓ ਲੈ ਕੇ ਆਇਆ ਜਿਹਦੇ ਵਿੱਚ ਆਪਾਂ ਵਿਸਤਾਰ ਨਾਲ ਕਰਾਂਗੇ ਵੀ ਜੇ ਇਹ ਕੰਮ ਕੋਈ ਬੰਦਾ ਕਰ ਲੂਗਾ ਤਾਂ ਫਿਊਚਰ ਦੇ ਵਿੱਚ ਫੇਲ ਹੋਣ ਵਾਲਾ ਨਹੀਂ, ਤੁਸੀਂ ਚੰਗੀ ਕਮਾਈ ਕਰ ਸਕਦੇ ਆ। ਉਹ ਕਿਹੜਾ ਧੰਦਾ ਹੈ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਉਹ ਕਿਹੜਾ ਐਸਾ ਕੰਮ ਹੈ, ਡਿਟੇਲ ਨਾਲ ਆਪਾਂ ਗੱਲਬਾਤ ਕਰਾਂਗੇ। ਉਹਨੂੰ ਸ਼ੁਰੂ ਕਰਨ ਤੇ ਕਿੰਨਾ ਪੈਸਾ ਖਰਚ ਲੱਗਦਾ, ਕੀ ਕੀ ਜਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿੰਨੇ ਚਿਰ ਬਾਅਦ ਕਮਾਈ ਆਉਣ ਲੱਗ ਜਾਂਦੀ ਹੈ। ਸੋ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜਿਹਦੇ ਵਿੱਚ ਆਪਾਂ ਵਿਸਥਾਰ ਨਾਲ ਗੱਲਬਾਤ ਕਰਾਂਗੇ ਵੀ ਕਿਹੜੇ ਐਸੇ ਕੰਮ ਹੈ ਜੋ ਪੰਜਾਬ ਦੇ ਵਿੱਚ ਕੀਤੇ ਜਾ ਸਕਦੇ, ਜਿਨ੍ਹਾਂ ਤੋਂ ਚੰਗੀ ਕਮਾਈ ਕੀਤੀ ਜਾ ਸਕਦੀ ਹੈ, ਤੇ ਜਿਹੜੇ ਵੀਰ ਭੈਣ ਭਰਾ ਬਾਹਰਲੇ ਮੁਲਕਾਂ ਚੋਂ ਮੁੜ ਕੇ ਪੰਜਾਬ ਦੇ ਵਿੱਚ ਕੋਈ ਕੰਮਕਾਰ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਉਹ ਕਿਹੜਾ ਕੰਮ ਐਸਾ ਜਿਹੜਾ ਉਹ ਕਰ ਸਕਦੇ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਈ ਅੱਗੇ ਵਧਦੇ ਆ। ਅੱਜ ਮੈਂ ਪਹੁੰਚਿਆ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਵਿਖੇ, ਜਿੱਥੇ ਅੱਜ ਮੈਂ ਮੁਲਾਕਾਤ ਕਰਨ ਜਾ ਰਿਹਾ ਜਗਤਾਰ ਸਿੰਘ ਢਿੱਲੋਂ ਨਾਲ, ਜੋ ਆਸਟ੍ਰੇਲੀਆ ਤੋਂ ਰਿਟਰਨ ਆ ਬਾਈ। ਆਸਟ੍ਰੇਲੀਆ ਤੋਂ ਰਿਟਰਨ ਆ ਕੇ ਉਹਨਾਂ ਨੇ ਇੱਧਰ ਖੇਤੀ ਤੇ ਜ਼ੋਰ ਦਿੱਤਾ ਤੇ ਜਿਹੜਾ ਇੱਕ ਲਾਹੇਵੰਦ ਧੰਦਾ ਹੈ ਉਹ ਸ਼ੁਰੂ ਕੀਤਾ। ਸਭ ਨੂੰ ਪਹਿਲਾਂ ਬਾਈ ਜੀ ਦਾ ਸਵਾਗਤ ਕਰ ਲਈਏ, ਫਿਰ ਅੱਗੇ ਜਿਹੜੀਆਂ ਗੱਲਾਂ ਬਾਤਾਂ ਆਪਾਂ ਜਾਰੀ ਰੱਖਾਂਗੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਨੂੰ ਵੀ ਚੌਹਾਨ ਸਾਹਿਬ ਸਤਿ ਸ਼੍ਰੀ ਅਕਾਲ।
ਤੇ ਢਿੱਲੋਂ ਸਾਹਿਬ, ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ, ਟਾਈਮ ਦਿੱਤਾ ਸਾਨੂੰ।
ਹਾਂਜੀ, ਧੰਨਵਾਦ ਤੁਹਾਡਾ ਵੀ ਬਾਈ, ਤੁਸੀਂ ਵੀ ਟਾਈਮ ਕੱਢ ਕੇ ਆਏ ਆ।
ਹਾਂਜੀ ਢਿੱਲੋਂ ਸਾਹਿਬ, ਇੱਕ ਮਾੜੀ ਜੀ ਮੈਨੂੰ ਇਨਫੋਰਮੇਸ਼ਨ ਇਹ ਦਿਓ ਵੀ ਜਿਵੇਂ ਤੁਸੀਂ ਆਸਟ੍ਰੇਲੀਆ ਤੋਂ ਵਾਪਸ ਮੁੜੇ, ਤੇ ਉਹ ਆਸਟ੍ਰੇਲੀਆ ਤੋਂ ਬਸ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਦੱਸ ਦਿਓ ਵੀ ਆਸਟ੍ਰੇਲੀਆ ਤੋਂ ਵਾਪਸ ਮੁੜਨ ਦਾ ਕਾਰਨ ਕੀ ਸੀ?
ਹਾਂਜੀ, ਆਸਟ੍ਰੇਲੀਆ ਤੋਂ ਵਾਪਸ ਮੇਨ ਤਾਂ ਦਿਲ ਲੱਗਣ ਦੀ ਗੱਲ ਹੀ ਸੀਗੀ।
ਹੂੰ ਹੂੰ
ਸੋ ਆਪਾਂ ਨੂੰ ਪੰਜਾਬ ਨਾਲ ਹੀ ਸੀਗਾ ਟੱਚ, ਤੇ ਬਸ ਇਹਦੇ ਕਰਕੇ ਮੇਨ ਰੀਜ਼ਨ ਇਹੀ ਸੀਗਾ, ਕੋਈ ਹੋਰ ਖਾਸ ਰੀਜ਼ਨ ਨਹੀਂ ਸੀਗਾ।
ਹੂੰ ਹੂੰ ਹੂੰ
ਕੰਮ ਧੰਦਾ ਵਧੀਆ ਸੀ, ਸੋਹਣਾ ਹੀ ਕਰਦੇ ਸੀ।
ਹਾਂ, ਜਿਵੇਂ ਤੁਸੀਂ ਕਹਿੰਦੇ ਸੀ ਵੀ ਸੁਪਨੇ ਪੰਜਾਬ ਦੇ ਹੀ ਆਉਂਦੇ ਰਹਿੰਦੇ ਸੀ।
ਤੇ ਹਾਂ, ਉਹੀ ਆ ਵੀ ਉਹ ਆਪਾਂ ਅਟੈਚ ਇੱਥੋਂ ਨਾਲ ਹੀ ਸੀਗੇ।
ਓਕੇ।
ਹੁਣ ਵੀ ਮੈਂ ਫਰੀਦਕੋਟ ਮੂਵ ਹੋਇਆ ਇੱਥੋਂ ਪਿੰਡੋਂ, ਪਰ ਉੱਥੇ ਜਾ ਕੇ ਵੀ ਮੈਨੂੰ ਫਿਰ ਵੀ ਪਿੰਡ ਨੂੰ ਆਉਣਾ ਮੈਨੂੰ ਚੰਗਾ ਲੱਗਦਾ ਸੀ।
ਹੂੰ ਹੂੰ ਹੂੰ
ਰੋਜ਼ ਮੈਂ ਪਿੰਡ ਆਉਣਾ, ਇੱਥੇ ਕੰਮ ਕੀਤਾ ਹੈ ਨਾ, ਖੇਤੀ ਕਰਦੇ ਆ, ਘੋੜੇ ਰੱਖੇ ਆ, ਪਰ ਉਹ ਆਪਣਾ ਉੱਥੇ ਵੀ ਕੰਮ ਕਰਦੇ ਆ, ਇੱਥੇ ਵੀ ਕੰਮ ਕਰਦੇ, ਪਰ ਆਪਣੀ ਜ਼ਿਆਦਾ ਅਟੈਚਮੈਂਟ ਜਿਹੜੀ ਹੈਗੀ ਆ ਉਹ ਮੇਰਾ ਇਹੀ ਮਕਸਦ ਆ ਵੀ ਆਪਾਂ ਪਿੰਡਾਂ ਨਾਲ ਜੁੜੇ ਰਹੀਏ, ਜ਼ਮੀਨ ਨਾਲ ਜੁੜੇ ਰਹੀਏ, ਅਤੇ ਵਧੀਆ ਲੱਗਦਾ ਬਸ।
ਚੰਗਾ ਲੱਗਦਾ, ਬਿਲਕੁਲ ਬਿਲਕੁਲ। ਹੂੰ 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 ਇੱਕ ਢਿੱਲੋਂ ਸਾਹਿਬ, ਐਂ ਦੱਸੋ ਮੈਨੂੰ ਵੀ ਜਿਹੜਾ ਤੁਸੀਂ ਡੇਅਰੀ ਫਾਰਮਿੰਗ ਦਾ ਧੰਦਾ ਸ਼ੁਰੂ ਕੀਤਾ ਹਨਾ, ਇਹਦੇ 'ਚ ਮਾੜਾ ਜਿਹਾ ਦੱਸੋ ਵੀ ਪੰਜਾਬ ਦੇ ਵਿੱਚ ਇਸ ਚੀਜ਼ ਦਾ ਫਿਊਚਰ ਹੈਗਾ?
ਫਿਊਚਰ ਬਹੁਤ ਆ ਬਈ ਡੇਅਰੀ ਫਾਰਮਿੰਗ ਦਾ ਆਉਣ ਵਾਲੇ ਟਾਈਮ 'ਚ ਪੂਰੇ ਇੰਡੀਆ ਦੇ ਵਿੱਚ।
ਹੂੰ
ਜਿਵੇਂ ਮੱਥੇ ਦੀ ਬਿੰਦੀ ਵਾਂਗੂ ਪੰਜਾਬ ਚਮਕੂਗਾ ਆਉਣ ਵਾਲੇ ਕੁਝ ਸਾਲਾਂ 'ਚ ਡੇਅਰੀ ਫਾਰਮਿੰਗ, ਦੁੱਧ ਪ੍ਰੋਡਕਸ਼ਨ ਦੇ ਵਿੱਚ, ਕਿਉਂਕਿ PDFA ਬਹੁਤ ਵਧੀਆ ਕੰਮ ਕਰ ਰਹੀ ਆ।
ਹੂੰ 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 ਜੀ।
ਵਧੀਆ ਸੀਮਨ ਉਹ ਇੱਥੋਂ ਫਰਾਂਸ ਤੋਂ, ਹੋਲੈਂਡ ਤੋਂ ਚੰਗਾ ਸੀਮਨ ਲਿਆ ਕੇ ਆਪਣੇ ਕਿਸਾਨਾਂ ਨੂੰ ਦੇ ਰਹੇ ਆ।
ਹੂੰ ਹੂੰ ਹੂੰ
ਬਰੀਡਿੰਗ ਬਹੁਤ, ਤੁਸੀਂ ਦੇਖੋ ਵਰਲਡ ਰਿਕਾਰਡ 87 ਪੁਆਇੰਟ ਕੁਛ ਲੀਟਰ ਦਾ ਹੈ ਤੇ 85 ਲੀਟਰ ਦਾ ਪੰਜਾਬ ਦੀ ਗਾਂ ਨੇ ਕੱਢਤਾ।
ਹੂੰ ਹੂੰ
ਵੀ ਆਪਾਂ ਵਰਲਡ ਦੇ ਨੇੜੇ ਤੇੜੇ ਫਿਰਦੇ ਹਾਂ।
ਹਾਂ, ਬਿਲਕੁਲ।
ਠੀਕ ਹੈ, ਤੇ ਫਿਊਚਰ ਹੈਗਾ ਹੀ ਹੈਗਾ ਪ੍ਰੋਡਕਸ਼ਨ, ਆਪਾਂ ਨੂੰ ਪਤਾ ਵੀ ਲੋੜ ਕਿੰਨੀ ਆ ਦੁੱਧ ਦੀ।
ਹੂੰ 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 ਹੂੰ
ਬਾਕੀ ਕੰਪਨੀਆਂ ਵਧੀਆ, ਨੈਸਲੇ ਇੰਟਰਨੈਸ਼ਨਲ ਤੌਰ 'ਤੇ ਚੱਕ ਹੈ ਨਾ ਪ੍ਰੋਡਕਟ ਬਣਾਉਂਦੇ ਆ ਤੇ ਚੱਲ ਰਿਹਾ।
ਹੂੰ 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 ਹੂੰ। ਇੱਕ ਹੋਰ ਵੀ ਹੈਗਾ ਵੀ ਜਿਵੇਂ ਮਿਲਾਵਟ ਅੱਜ ਕੱਲ੍ਹ ਸ਼ਹਿਰਾਂ 'ਚ ਤਾਂ ਖਾਸ ਕਰਕੇ ਵੱਡੇ ਸ਼ਹਿਰਾਂ 'ਚ, ਜੇ ਆਪਾਂ ਲੁਧਿਆਣਾ ਜਾਂ ਹੋਰ ਵੱਡੇ ਸ਼ਹਿਰਾਂ ਦੀ ਗਿਣਤੀ ਕਰ ਲਈਏ ਤਾਂ ਮੇਰੇ ਹਿਸਾਬ ਨਾਲ ਵੀ ਲੱਖਾਂ ਦੀ ਗਿਣਤੀ 'ਚ ਲੋਕ ਰਹਿੰਦੇ ਆ ਤੇ ਇੰਨਾ ਦੁੱਧ ਪੂਰਾ ਕਰਨਾ ਵੀ ਇੱਕ ਬਹੁਤ ਵੱਡਾ ਟਾਸਕ ਹੈ। ਤੇ ਤੁਹਾਨੂੰ ਲੱਗਦਾ ਵੀ ਕੋਈ ਸ਼ੁੱਧ ਦੁੱਧ ਉਹਨਾਂ ਤੱਕ ਪਹੁੰਚਦਾ ਹੋਊਗਾ?
ਸ਼ੁੱਧ ਦੇਖੋ, ਸੈਂਪਲਿੰਗ ਕਰਦੀ ਹੈ ਨੈਸਲੇ ਵੀ ਕਰਦੀ ਹੈ, ਵੇਰਕਾ ਵੀ ਕਰਦੀ ਹੈ, ਪਰ ਫਿਰ ਵੀ ਕੁਛ ਨਾ ਕੁਛ ਪ੍ਰੋਬਲਮਾਂ ਹੈਗੀਆਂ।
ਹੂੰ ਹੂੰ ਹੂੰ
ਜਿਹੜੇ ਕਿਸਾਨ ਦੇ ਰਹੇ ਆ ਉਹ ਤਾਂ ਚਲੋ ਨੈਸਲੇ ਨੇ ਤਾਂ ਆਪਦਾ ਸਹੀ ਚੈੱਕ ਕਰਕੇ ਚੱਕ ਲਿਆ, ਜਿਹੜਾ ਆਮ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਦੁੱਧ ਘੁੰਮ ਰਿਹਾ ਜਾਂ ਦੁੱਧ ਹੈ ਹੀ ਨਹੀਂਗਾ, ਮਿਲਾਵਟ ਤਾਂ ਚਲੋ ਪਾਣੀ ਪੈ ਗਿਆ, ਉਹ ਚੀਜ਼ਾਂ ਦਾ ਵੱਖਰੀ ਚੀਜ਼ ਹੋ ਗਈ ਨਾ।
ਹੂੰ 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 ਬਿਲਕੁਲ। ਹਾਂ।
ਕਈ ਦੁੱਧ ਹੈ ਹੀ ਨਹੀਂਗਾ, ਉਹ ਪਤਾ ਨਹੀਂ ਕਿਹੜੇ ਪ੍ਰੋਡਕਟ ਤੋਂ ਦੁੱਧ ਬਣਾ ਰਹੇ ਆ।
ਹੂੰ ਹੂੰ ਹਾਂ, ਦੁੱਧ ਦੀ ਪ੍ਰੋਡਕਸ਼ਨ ਬਿਲਕੁਲ ਘੱਟ ਗਈ। ਹੂੰ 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 ਹੂੰ
ਸੋ ਡਾਇਰੈਕਟ ਫਾਰਮਰ ਨਾਲ ਜੇ ਬੰਦੇ ਜੁੜਨਗੇ ਤੇ ਉਹਨਾਂ ਨੂੰ ਬੈਨੀਫਿਟ ਤਾਂ ਹੋਊਗਾ ਹੀ।
ਹੂੰ ਹੂੰ
ਬਾਕੀ ਇਹਦੇ 'ਚ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂ ਗੀਆਂ।
ਹੂੰ
ਇੱਕ ਤਾਂ ਹੁੰਦਾ ਦੁੱਧ ਚੋ ਲਿਆ ਤੇ ਆਪਾਂ ਉਹਨੂੰ ਐਕਸਟਰਾ ਉਹਦੇ ਵਿੱਚ ਕੋਈ ਚੀਜ਼ ਪਾਤੀ ਤਾਂ ਮਿਲਾਵਟ ਹੋ ਗਈ।
ਹੂੰ
ਇੱਕ ਜ਼ਿਮੀਂਦਾਰ ਨੇ, ਕਿਸਾਨ ਨੇ ਫੀਡ ਪਾਈ, ਠੀਕ ਹੈ, ਉਹ ਫੀਡ ਦੇ ਵਿੱਚੋਂ ਹੀ ਉਹਨੂੰ ਦੁੱਧ 'ਚ ਪ੍ਰੋਬਲਮ ਆ ਗਈ।
ਹੂੰ ਹੂੰ
ਅਫਲਾਟੌਕਸਿਨ ਜਿਹੜੀ ਇੱਕ ਉੱਲੀ ਹੈ, ਉਹ ਮੱਕੀ 'ਚ ਵੀ ਆਉਂਦੀ ਆ, ਚਾਰ 'ਚ ਵੀ ਬਣਦੀ ਆ, ਪਰ ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਉਹ ਹੈਗੀ ਆ, ਉਹ ਦੁੱਧ 'ਚ ਆਉਣੀ ਆਉਣੀ ਆ ਤੇ ਉਹਨੇ ਗਾਂ ਨੂੰ ਖਰਾਬ ਕਰਨਾ ਹੀ ਕਰਨਾ।
ਜੀ। ਹੂੰ ਠੀਕ ਹੈ। ਹੂੰ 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 ਕਰਨਾ ਹੀ ਕਰਨਾ। ਹੂੰ
ਉਹਦਾ ਇੱਕ ਲੈਵਲ ਆ ਵੀ ਕਿੱਥੋਂ ਤੱਕ ਉਹ ਚੱਲਦੀ ਆ, ਠੀਕ ਹੈ।
ਹੂੰ
ਹੁਣ ਮੱਕੀ ਹੈ ਜਿਹੜੀ ਪੰਜਾਬ ਦੀ ਮੱਕੀ ਹੈ, ਇਹ ਬੈਸਟ ਮੰਨੀ ਜਾਂਦੀ ਆ, ਕਿਉਂਕਿ ਜਦੋਂ ਆਪਣੀ ਪਕਾਵੀਂ ਮੱਕੀ ਆਉਂਦੀ ਹੈ ਟੈਂਪਰੇਚਰ ਬਹੁਤ ਹਾਈ ਹੁੰਦਾ, ਉਹਦੇ ਵਿੱਚ ਉਹ ਪ੍ਰੋਬਲਮ ਨਹੀਂ ਆਉਂਦੀ।
ਹੂੰ ਹੂੰ
ਪਰ ਜਿਹੜੇ ਕਈ ਫੀਡ ਇੰਡਸਟਰੀਆਂ ਵਾਲੇ ਬਾਹਰੋਂ ਮੱਕੀ ਲਿਆਉਂਦੇ ਆ, ਉਹ ਮੱਕੀ ਦੇ ਵਿੱਚ ਸੈੱਲ ਦੇ ਵਿੱਚ ਪ੍ਰੋਬਲਮ ਹੁੰਦੀ ਆ, ਉਹ ਚਾਰ 'ਚ ਵੀ ਪੈਂਦੀ ਪੈਂਦੀ ਆ ਉਹ।
ਹੂੰ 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 ਹੂੰ
ਸੋ ਆਪਣਾ ਤਾਂ ਇਹੀ ਹੈ ਵੀ ਚਾਰ ਵੀ ਜੇ ਬਣਾਉਣਾ ਸਹੀ ਸਟੇਜ 'ਤੇ, ਜਦੋਂ ਦਾਣਾ ਬਣ ਗਿਆ ਅਤੇ ਉਹਦੀ ਸਹੀ ਲਤੜਾਈ ਹੋ ਕੇ ਪਵੇ, ਉਸ ਤੋਂ ਬਾਅਦ ਉਹਨੂੰ 50 ਦਿਨਾਂ ਤੋਂ ਅਸੀਂ ਖੋਲ੍ਹਿਆ ਹੁਣ, ਫਿਰ ਉਹਦੀ ਸੈਂਪਲਿੰਗ ਜ਼ਰੂਰ ਕਰਾਵੇ।
ਹੂੰ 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 ਜ਼ਰੂਰ ਕਰਾਵੇ, ਇਹ ਜ਼ਰੂਰੀ ਹੈ।
ਹਾਂਜੀ, ਹਾਂ,
ਬਿਲਕੁਲ।
ਇਹ ਸਿਸਟਮ ਹੈ।
ਹੂੰ ਜਿਵੇਂ ਢਿੱਲੋਂ ਸਾਹਿਬ ਆਪਾਂ ਮੇਨ ਆਪਾਂ ਗੱਲਬਾਤ ਤੇ ਆ ਜਾਈਏ, ਡੇਅਰੀ ਫਾਰਮਿੰਗ ਦਾ ਜਿਹੜਾ ਕੰਮ ਸ਼ੁਰੂ ਕਰਨਾ ਹੈ, ਉਹ ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਕੀ ਕੀ ਚੀਜ਼ਾਂ ਦਾ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ, ਕਿਹੜੀ ਕਿਹੜੀ ਚੀਜ਼ ਇਨਵੈਸਟਮੈਂਟ ਆ ਤੇ ਉਹ ਕਿੰਨੇ ਕੁ ਦੀ ਹੈਗੀ ਆ, ਸ਼ੁਰੂ ਕਿੱਥੋਂ ਕਰੇ ਬੰਦਾ?
ਜਿਹੜਾ ਤਾਂ ਆਮ ਬੰਦਾ, ਠੀਕ ਹੈ, ਵੀ ਜਿਹੜਾ ਜ਼ਿਆਦਾ ਪੈਸੇ ਇਨਵੈਸਟ ਨਹੀਂ ਕਰ ਸਕਦਾ, ਇੱਕ ਆਮ ਬੰਦਾ, ਉਹਨੂੰ ਇਹ ਕਰਨਾ ਚਾਹੀਦਾ, ਉਹ ਲੰਬਾ ਪ੍ਰੋਸੈਸ ਹੈ, ਠੀਕ ਹੈ, ਵੀ ਉਹਨੇ ਉਸ ਸਟੇਜ 'ਤੇ ਆਉਣ ਵਾਲੇ ਉਹਨੂੰ 4-5 ਸਾਲ ਲੱਗਣਗੇ ਜੇ ਉਹ ਧਿਆਨ ਰੱਖੂਗਾ ਤਾਂ।
ਹੂੰ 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 ਠੀਕ ਹੈ।
ਉਹ ਜਿਹੜੀ ਵੀ ਗਾਂ ਹੈਗੀ ਉਹਦੇ ਕੋਲੇ, ਉਹਨੂੰ ਸਹੀ ਟੀਕਾ ਭਰਾਵੇ, ਠੀਕ ਹੈ, ਚੰਗਾ।
ਹੂੰ ਹੂੰ
ਉਹਦੀ ਗਾਂ ਮੰਨ ਲਓ ਜੇ 20 ਲੀਟਰ ਵਾਲੀ ਹੈ ਤੇ ਜਿਹੜਾ ਬੁੱਲ ਦਾ ਉਹਦੇ ਟੀਕਾ ਲੱਗਣਾ, ਜੇ ਉਹਦੀ ਮਦਰ ਦਾ ਰਿਕਾਰਡ ਮੰਨ ਲਓ 40 ਲੀਟਰ ਦਾ ਜਾਂ 50 ਲੀਟਰ ਦਾ, ਤੇ 50 ਲੀਟਰ ਤੇ 20 ਲੀਟਰ ਮਿਕਸ ਕਰਕੇ ਉਹਨੂੰ ਕਈ ਸਾਲ ਲੱਗ ਜਾਣਗੇ, 4-5 ਸਾਲ, ਵੀ ਉਹ 40-50 ਲੀਟਰ ਤੇ ਆਪਦੀ ਗਾਂ ਨੂੰ ਨਸਲ ਸੁਧਰਦੇ ਸੁਧਰਦੇ ਉਹਨੂੰ ਲੱਗ ਜਾਣਗੇ, ਠੀਕ ਹੈ।
ਹੂੰ ਹੂੰ ਨਸਲ ਸੁਧਰਦੇ ਸੁਧਰਦੇ। ਹੂੰ ਹੂੰ
ਉਹ ਐਂ ਵੀ ਕਰ ਸਕਦਾ ਜੇ ਉਹਨੇ ਪੈਸੇ ਨੂੰ ਜ਼ਿਆਦਾ ਇਨਵੈਸਟ ਨਹੀਂ ਕਰਨੇ।
ਹੂੰ ਜੀ।
ਜੇ ਬੰਦੇ ਕੋਲੇ ਪੈਸੇ ਹੈਗੇ ਆ, ਉਹ ਡਾਇਰੈਕਟ ਸਿੱਧਾ ਆਪਦਾ ਫਾਰਮ ਪਾ ਕੇ ਤੇ ਉਹ ਜਿਹੜੀ ਉਹਨੇ 5 ਸਾਲਾਂ 'ਚ ਬਰੀਡ ਤਿਆਰ ਕੀਤੀ ਆ, ਉਹ ਬਰੀਡ ਉਹ ਅੱਜ ਖਰੀਦ ਕੇ, ਨਵੀਂ ਵੱਛੀਆਂ ਖਰੀਦ ਕੇ ਉਹ ਉੱਥੋਂ ਸ਼ੁਰੂ ਕਰ ਸਕਦਾ।
ਹੂੰ ਹੂੰ ਨਵੀਂ ਵੱਛੀਆਂ ਖਰੀਦ ਕੇ, ਠੀਕ ਹੈ। 2 ਸਾਲ ਦੀ ਵੱਛੀ ਹੋ ਜਾਂਦੀ ਤਿਆਰ?
ਹਾਂਜੀ, 2 ਸਾਲ ਸੂ ਪੈਂਦੀ ਆ।
2 ਸਾਲ ਸੂ ਪੈਂਦੀ ਹੈ।
ਹਾਂਜੀ, ਮਤਲਬ ਤੁਸੀਂ, ਹਾਂ, 2 ਸਾਲ ਸੂ ਪੈਂਦੀ ਹੈ।
ਠੀਕ ਹੈ। ਤੇ ਬਾਕੀ ਕਿਹੜੀਆਂ ਕਿਹੜੀਆਂ ਚੀਜ਼ਾਂ? ਚਲੋ ਉਹਨੇ ਵੱਛੀਆਂ ਲੈ ਲਈਆਂ, 5 ਲੈ ਲਈਆਂ ਜਾਂ 7 ਲੈ ਲਈਆਂ, ਫਿਰ ਇੱਕ ਸ਼ੈੱਡ ਵੀ ਚਾਹੀਦਾ, ਫਿਰ ਕੋਈ ਪੱਠੇ ਦੱਥੇ ਦਾ ਵੀ ਇੰਤਜ਼ਾਮ ਚਾਹੀਦਾ ਹੈਗਾ, ਤੂੜੀ ਤੱਪਾ ਵੀ ਚਾਹੀਦਾ।
ਹਾਂਜੀ, ਚਾਹੀਦਾ, ਸਾਰਾ ਕੁਝ ਚਾਹੀਦਾ ਜੀ। ਪਹਿਲਾਂ ਸਟਾਰਟਿੰਗ ਪੁਆਇੰਟ ਤੇ ਤਾਂ ਇਹ ਆ ਵੀ ਵੱਛੀ ਨੂੰ ਆਪਾਂ ਨੂੰ 2 ਮਹੀਨੇ 8 ਲੀਟਰ ਪਰ ਡੇ ਦਾ ਦੁੱਧ ਪਿਆਇਆ, ਜੇ ਤੁਸੀਂ ਉਹਦੀ ਸਹੀ ਗਰੋਥ, ਜੇ ਉਹਦੀ ਬਰੀਡ ਸਹੀ ਆ ਤਾਂ।
ਹੂੰ ਓਕੇ, ਠੀਕ ਹੈ, ਠੀਕ ਹੈ।
ਜੇ ਤੁਸੀਂ ਆਪਣੀ ਪਹਿਲੀ ਗੱਲ, ਪਹਿਲਾ ਸਟੈਪ ਹੀ ਬਰੀਡ ਤੇ ਖੜਾ।
ਹਾਂਜੀ।
ਜੇ ਬਰੀਡ ਨਹੀਂ ਸਹੀ, ਤੁਸੀਂ ਉਹਦੀ ਦੁੱਧ ਵੀ ਪਿਆਤਾ, ਉਹਨੂੰ ਖੁਰਾਕ ਵੀ ਖਵਾਤੀ, ਉਹਨੇ ਉਹ ਤੁਹਾਨੂੰ ਉਹ ਪ੍ਰੋਡਕਸ਼ਨ ਨਹੀਂ ਦੇਣੀ।
ਹੂੰ ਹੂੰ ਹੂੰ
ਖਾ ਤੋਂ ਡਾਊਨ ਨਹੀਂ ਜਾਣਾ ਉਹਨੇ। ਇੱਕ ਵੱਛੀ 1.25 ਲੱਖ ਰੁਪਏ 'ਚ ਤਿਆਰ ਹੁੰਦੀ ਆ, ਸੂੰਦੀ ਆ, 1.25 ਲੱਖ ਉਹਨੇ ਤੁਹਾਡਾ ਖਾ ਜਾਣਾ ਦੁੱਧ ਉਹਨੇ।
ਜੀ ਜੀ।
ਜੇ 25 ਲੀਟਰ ਤੋਂ ਘੱਟ ਵਾਲੀ ਗਾਂ ਜਿਹੜੀ, ਉਹ ਆਪਾਂ ਨੂੰ ਕੁਝ ਨਹੀਂ ਛੱਡਦੀ
ਹੂੰ ਉਹਦੇ 'ਚ ਬਚਤ ਹੈ ਨਹੀਂ।
ਨਾ। ਪਹਿਲੀ ਗੱਲ ਤਾਂ ਇਹ ਹੈ ਯਾਰ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਵੀ ਐਂ ਕਰਦੇ ਸੀ, ਇੱਕ ਗਾਂ ਆਪਾਂ ਦੁੱਧ ਪੀਣ ਵਾਸਤੇ ਗਾਂ ਲੈਂਦੇ ਹਾਂ, ਠੀਕ ਹੈ, ਨਾ ਕਿ ਦੁੱਧ ਵੇਚਣ ਵਾਸਤੇ।
ਹੂੰ ਹੂੰ ਜੀ ਜੀ ਜੀ।
ਜਦੋਂ ਇੱਕ ਗਾਂ ਲੈਂਦੇ ਹਾਂ, ਉਹ ਗਾਂ ਦਾ ਨੂੰ ਕਨਸੀਵ ਕਰਾਉਂਦੇ ਹਾਂ, ਉਹ ਡਾਕਟਰ ਨੂੰ ਆਪਾਂ ਨਹੀਂ ਪੁੱਛਦੇ ਵੀ ਤੂੰ ਇਹਦੇ ਕਿਉਂ।
ਹੂੰ
ਪਹਿਲੀ ਗੱਲ ਤਾਂ ਉਹ ਆ, ਜਦੋਂ ਆਪਾਂ ਨੂੰ ਹਲੇ ਉਹ 2-4 ਵਾਰੀਆਂ 'ਚ ਆਪਾਂ ਘਬਰਾ ਜਾਂਦੇ ਹਾਂ ਵੀ ਇਹ ਰਹੀ ਨਹੀਂ, ਰਹੀ ਨਹੀਂ, ਰਹਿਣਾ ਉਹਨੇ ਕਿਉਂ ਨਹੀਂ ਰਹਿੰਦੀ, ਕਿਉਂਕਿ ਆਪਾਂ ਉਹਦੀਆਂ ਕਮੀਆਂ ਨਹੀਂ ਪੂਰੀਆਂ ਕੀਤੀਆਂ।
ਹੂੰ ਹੂੰ
ਜਦੋਂ 2-4 ਵਾਰੀ ਡਾਕਟਰ ਆਉਂਦਾ ਤੇ ਆਪਾਂ ਕਹਿੰਦੇ ਯਾਰ, ਆਪਾਂ ਉਹਨੂੰ ਕਦੇ ਨਹੀਂ ਪੁੱਛਦੇ ਵੀ ਤੂੰ ਕਿਹੜਾ ਟੀਕਾ ਭਰ ਕੇ ਚੱਲਿਆ, ਤੇ ਉਹਨੇ ਆਪਾਂ ਨੂੰ ਵੱਛੀ ਦੇਤੀ।
ਬਿਲਕੁਲ। ਹੂੰ
ਵੱਛੀ ਦੇ ਦੇ ਕੇ ਆਪਾਂ ਖੁਸ਼ ਹੋ ਗਏ ਵੀ ਵੱਛੀ ਆ ਗਈ, ਗਾਂ ਸੂਪੀ, ਵੱਛੀ ਆ ਗਈ, ਵੱਛੀ ਆ ਗਈ, ਠੀਕ ਹੈ। ਜਦੋਂ ਉਹ ਵੱਛੀ ਆਪਣੇ ਦੇਤੀ, ਉਹਨੇ ਆਪਣਾ ਉਸ ਤੋਂ ਉਦੋਂ ਤੋਂ ਖਾਣਾ ਸ਼ੁਰੂ ਕਰ ਦੇਣਾ। ਪਹਿਲਾਂ ਆਪਾਂ ਦੁੱਧ ਵੀ ਪਿਆਵਾਂਗੇ ਉਹਨੂੰ, ਜੇ ਸਹੀ ਸਿਸਟਮ ਦੇ ਹਿਸਾਬ ਨਾਲ ਚੱਲਾਂਗੇ, ਉਹਨੇ ਆਪਾਂ ਨੂੰ 1.25 ਲੱਖ ਖਾਣਾ।
ਠੀਕ ਹੈ, ਤੇ ਖਾਣਾ ਹੀ ਖਾਣਾ।
ਸੂਣ ਤੱਕ 1.25 ਲੱਖ ਰੁਪਈਆ ਇੱਕ ਵੱਛੀ ਨੇ ਖਾਣਾ। ਠੀਕ ਹੈ।
ਦੁੱਧ ਉਹਨੇ ਦੇਣਾ ਆਪਾਂ ਨੂੰ 20 ਕਿਲੋ, ਉਹਦਾ ਆਪਾਂ ਨੂੰ ਕੁਛ ਪ੍ਰੋਫਿਟ ਨਹੀਂ ਹੋਣਾ।
ਕੋਈ ਪ੍ਰੋਫਿਟ ਨਹੀਂ ਹੋਣਾ।
ਆਪਾਂ ਰੱਖੀ ਸੀ ਦੁੱਧ ਪੀਣ ਵਾਸਤੇ, ਆਪਾਂ ਲਾਲਚ ਕਰਕੇ ਵੱਛੀ ਰੱਖ ਲਈ, ਫਿਰ ਉਹਨੇ ਉਹਦੀ ਮਾਂ ਉਹਨੂੰ ਫੇਰ ਸੂਪੀ, ਉਹਨੇ ਫੇਰ ਵੱਛੀ ਦਿੱਤੀ, ਉਹ ਰੱਖ ਲਈ।
ਹੂੰ ਹੂੰ
ਕਰਦੇ ਕਰਦੇ ਆਪਾਂ 5 ਗਾਵਾਂ ਬਣਾ ਲਈਆਂ, ਉਹਨਾਂ ਨੇ ਆਪਣਾ ਉਸ ਤੋਂ ਵੱਧ ਖਾ ਜਾਣਾ।
ਹੂੰ ਉਸ ਤੋਂ ਬਾਅਦ ਖਾ ਜਾਣਾ, ਬਚਤ ਕੁਛ ਨਹੀਂ ਹੋਣੀ,
4-5 ਸਾਲਾਂ ਦੇ ਵਿੱਚ ਆਪਾਂ ਇਹ ਗੱਲ ਤੇ ਆ ਜਾਣਾ ਵੀ ਇਹ ਗਾਈਆਂ ਆਪਾਂ ਨੂੰ ਘਾਟਾ ਪਾਉਂਦੀਆਂ।
ਘਾਟਾ ਪਾ। ਅਕਸਰ ਹੀ ਲੋਕਾਂ ਦੀ ਇਹ ਮੈਂਟੈਲਿਟੀ ਆ ਵੀ ਇਹ ਗੱਲ ਕਹਿੰਦੇ ਆ ਵੀ ਪਸ਼ੂਆਂ 'ਚ ਤਾਂ ਕੁਛ ਬਚਦਾ ਨਹੀਂ ਜੀ, ਮੁੱਲ ਦੁੱਧ ਲੈ ਲਓ ਉਹ ਚੰਗਾ।
ਸਾਰਿਆਂ ਨਾਲ ਹੀ ਇਹ ਚੀਜ਼ ਹੋਈ ਹੈ। ਬਸ। ਹਾਂ ਹਾਂ, ਮੁੱਲ ਦੁੱਧ ਵੇਖਣ ਨੂੰ ਤਾਂ ਚੰਗਾ ਲੱਗਦਾ, ਪਰ ਜਦੋਂ ਫਿਰ ਬਿਮਾਰੀਆਂ ਨੂੰ ਆਪਾਂ ਨੂੰ ਦੇ ਕੇ ਜਾਂਦਾ ਦੁੱਧ, ਉਦੋਂ ਪਤਾ ਲੱਗਦਾ ਵੀ ਕੀ ਕਿੱਥੇ ਗੱਲ ਖੜੀ ਹੈ।
ਹਾਂਜੀ। ਹੂੰ ਹੂੰ ਹੂੰ
ਸੋ ਇਸ ਕਰਕੇ ਜੇ ਦੁੱਧ ਪੀਣ ਵਾਸਤੇ ਗਾਂ ਲੈਣੀ ਆ ਜਾਂ ਦੁੱਧ ਵੇਚਣ ਵਾਸਤੇ, ਪਹਿਲਾਂ ਆਪਾਂ ਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ।
ਹਾਂਜੀ, ਵੀ ਕਿਹੜੀ ਗਾਂ ਲੈਣੀ ਹੈ
ਜਿਹੜਾ ਬੰਦਾ ਦੁੱਧ ਪੀਣ ਵਾਸਤੇ ਲੈਂਦਾ, ਉਹਦੀ ਗਾਂ ਸੂਪੀ, ਉਹਨੂੰ ਚਾਹੀਦਾ ਵੀ ਉਹ 2-3 ਮਹੀਨੇ ਵੱਛੀ ਪਾਲ ਦੇ, ਉਸ ਤੋਂ ਬਾਅਦ ਆਪਦੇ ਕਿਸੇ ਯਾਰ ਮਿੱਤਰ ਨੂੰ, ਰਿਸ਼ਤੇਦਾਰ ਨੂੰ ਉਹ ਫ੍ਰੀ ਦੇ ਦੇ।
ਜੀ। ਹੂੰ ਹਾਂ,
ਠੀਕ ਹੈ, ਉਹਨੂੰ ਪਾਲਣ ਦੀ, ਅੱਗੇ ਉਹਨੂੰ ਵੱਡੀ ਕਰਨ ਦੀ, ਉਹਨੂੰ ਸਵਾਉਣ ਦੀ ਉਹਨੂੰ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ।
ਜੇ ਉਹਨੇ ਉਹਦੀ ਬਰੀਡ ਸਹੀ ਹੈ, ਪਹਿਲਾਂ ਉਹਦੀ ਗਾਂ ਸਹੀ ਹੈ, ਗਾਂ ਚੱਲ ਨਹੀਂ ਵੀ ਸਹੀ, ਮੰਨ ਲਓ ਗਾਂ 20 ਲੀਟਰ ਵਾਲੀ ਆ, ਉਹਦੇ ਬਰੀਡ ਉਹਨੇ ਸਹੀ ਆ, ਉਹਨੂੰ ਤਿਆਰ ਕਰਕੇ ਉਹਨੇ ਅੱਗੇ 2, 4, 5 ਸਾਲਾਂ 'ਚ ਉੱਥੇ ਪਹੁੰਚਣਾ, ਫਿਰ ਉਹ ਜ਼ਰੂਰ ਉਹ 'ਤੇ ਇਨਵੈਸਟ ਕਰ ਸਕਦਾ।
ਹੂੰ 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 ਜੀ ਜੀ ਜੀ। ਇੱਕ ਜਿਹੜੀ ਵੱਛੀ ਆ, ਜਿਵੇਂ ਹੁਣ ਤੁਹਾਡੀਆਂ ਵੱਛੀਆਂ, ਇਹ ਆਪਣੀ ਵੀਡੀਓ ਦੇ ਪਿੱਛੇ ਬੈਕਗ੍ਰਾਉਂਡ ਤੇ ਵੀਡੀਓ ਚੱਲ ਰਹੀ ਆ ਤੁਹਾਡੇ ਫਾਰਮ ਦੀ, ਇਹ ਜਿਹੜੀ ਇੱਕ ਵੱਛੀ ਇਹਦੀ ਨਸਲ ਕੀ ਆ ਤੇ ਕਿੰਨੇ ਦੀ ਆਪਾਂ ਖਰੀਦੀ ਆ ਇਹ?
ਇਹ ਬਈ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਸਹੀ ਫਾਰਮਰ ਆ ਉਹ ਵੱਛੀ ਤੁਹਾਨੂੰ ਦਿੰਦਾ ਹੀ ਨਹੀਂ।
ਹੂੰ ਅੱਛਾ।
ਉਹ ਵੱਛੀ ਕਿਉਂ ਨਹੀਂ ਵੇਚਦਾ, ਉਹਦਾ ਕਾਰਨ ਹੈ।
ਹੂੰ ਹੂੰ
ਮੰਨ ਲਓ ਮੇਰੇ ਕੋਲੇ 20 ਗਾਵਾਂ, 20 ਗਾਵਾਂ ਮੇਰੀਆਂ ਸੂਪੀਆਂ, ਉਹਨਾਂ ਨੇ ਐਵਰੇਜ ਮੈਂ ਲਾ ਲਿਆ ਵੀ 10-12 ਵੱਛੀਆਂ ਦੇਤੀਆਂ।
ਹੂੰ ਹੂੰ ਜੀ।
ਠੀਕ ਹੈ, ਪਿਛਲੀਆਂ ਮੇਰੀਆਂ ਚੱਲਦੀਆਂ ਆਉਂਦੀਆਂ, ਜਦੋਂ ਨੂੰ ਮੈਂ ਸੂਣ ਵਾਲੀਆਂ ਵੱਛੀਆਂ ਹੋਣਗੀਆਂ, ਹੁਣ ਉਹ 20 ਗਾਵਾਂ ਦੇ ਵਿੱਚੋਂ ਜਿਹੜੀ ਵੱਛੀ ਆ ਉਹ ਇੱਕ ਤਾਂ ਉਹਦੀ ਅੱਗੇ ਚਲੀ ਗਈ, ਉਹਦੀ ਜਿਹੜੀ ਹੈ ਅੱਗੇ ਮਤਲਬ ਗਰੋ ਉਹ ਹੋ ਗਿਆ ਵੀ ਉਹਦੀ ਜਨਰੇਸ਼ਨ ਚੇਂਜ ਹੋ ਗਈ।
ਹੂੰ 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 ਹੂੰ
ਠੀਕ ਹੈ, ਜਦੋਂ ਜਨਰੇਸ਼ਨ ਉਹਦੀ ਚੇਂਜ ਹੋ ਗਈ, ਅਪਗ੍ਰੇਡ ਹੋ ਗਈ, ਅਗਲਾ ਕੀ ਕਰੂਗਾ?
ਹੂੰ
ਅਗਲਾ ਜਿਹੜੀ ਤੀਜੇ, ਚੌਥੇ, ਪੰਜਵੇਂ ਸੂਏ ਉਹਦੀ ਗਾਂ ਉਹ ਸੇਲ ਕਰੂਗਾ।
ਜੀ ਜੀ।
ਉਹ ਸੇਲ ਕਰੂਗਾ ਘੱਟੋ ਘੱਟ 2 ਤੋਂ 2.5 ਲੱਖ ਦੀ।
ਹੂੰ
ਵੱਛੀ ਉਹਨੂੰ ਤਿਆਰ ਹੋ ਗਈ 1.25 ਲੱਖ ਦੀ।
ਹੂੰ
ਠੀਕ ਹੈ, ਨਾਲੇ ਜਨਰੇਸ਼ਨ ਅਪਗ੍ਰੇਡ ਹੋ ਗਈ।
ਹੂੰ
ਇਸ ਕਰਕੇ ਉਹ ਵੱਛੀ ਵੇਚਣਾ ਪ੍ਰੈਫਰ ਨਹੀਂ ਕਰਦਾ।
ਫਿਰ ਲਵੇ ਕਿੱਥੋਂ ਬੰਦਾ?
ਇਹ ਹੈਗਾ, ਇਹ ਵੀ ਹੈਗਾ, ਚਲੋ ਹਰ ਚੀਜ਼ ਅਵੇਲੇਬਲ ਤਾਂ ਹੋ ਹੀ ਜਾਂਦੀ ਆ, ਕਈ ਬੰਦਿਆਂ ਨੂੰ ਲੋੜ ਹੁੰਦੀ ਆ ਉਸ ਟਾਈਮ ਉਹ ਦੇ ਦਿੰਦੇ ਆ, ਬਟ ਉਹ ਹੁਣ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਉਹ 'ਤੇ ਕਿੰਨਾ ਕੁ ਵਿਸ਼ਵਾਸ ਕਰ ਸਕਦੇ ਹਾਂ।
ਹੂੰ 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 ਜੀ।
ਠੀਕ ਹੈ, ਬਹੁਤ ਕੁਝ ਚੱਲੀ ਜਾਂਦਾ ਇੱਥੇ, ਜਿੰਨਾ ਤੁਹਾਨੂੰ ਵੱਧ ਤੋਂ ਵੱਧ ਟਰਸਟ ਹੈਗਾ ਤੁਸੀਂ ਕਰ ਸਕਦੇ ਹੋ, ਉੱਥੋਂ ਲਓ, ਨਹੀਂ ਤਾਂ 5-7 ਹਜ਼ਾਰ ਦੀ ਵੱਛੀ ਮਿਲ ਜਾਂਦੀ ਆ ਸੂਈ, ਉਹ ਵੀ ਬੰਦੇ ਦੇ ਦਿੰਦੇ ਆ।
ਹੂੰ ਜੀ। ਹੂੰ ਹੂੰ।
30 40, 30,000 ਦੀ, 40,000 ਦੀ, 50,000 ਦੀ ਤੱਕ ਸੇਲ ਹੁੰਦੀ ਹੈ।
ਨਹੀਂ, ਜਿਹੜੀ ਆ ਆਪਣੀ ਵੀਡੀਓ ਦੇ ਪਿੱਛੇ ਮੈਂ ਚੱਲ ਰਹੀ ਆ ਤੁਹਾਡੇ ਫਾਰਮ ਦੀ ਵੀਡੀਓ, ਇਹਦੇ ਵਿੱਚ ਜਿਹੜੀਆਂ ਵੱਛੀਆਂ, ਮੇਰਾ ਸਵਾਲ ਪਹਿਲਾਂ ਵੀ ਉਹੀ ਰਹਿ ਗਿਆ ਵੀ ਕਿਹੜੀ ਨਸਲ ਹੈ ਤੇ ਕਿੰਨੇ ਦੀ ਮਿਲੀ ਆਪਾਂ ਨੂੰ?
ਇਹ HF ਨਸਲ ਆ ਬਈ।
ਠੀਕ ਹੈ।
ਐਵਰੇਜ 40 ਤੋਂ 45,000 ਦੀ ਵੱਛੀ 10 ਦਿਨਾਂ ਦੀ ਮਿਲਦੀ ਆ, ਜਿਹੜੀ ਕਿ ਜੇ ਦੁੱਧ 40 ਲੀਟਰ ਪਹਿਲੇ ਸੂਏ।
10 ਦਿਨਾਂ ਦੀ। ਤੇ ਦੁੱਧ ਕਿੰਨਾ ਦੇਊਗੀ ਇਹ? ਪਹਿਲੇ ਸੂਏ 40 ਲੀਟਰ ਦੇਊਗੀ? ਦੇਊਗੀ, ਸ਼ੋਰਟੀ ਹੈ ਇਸ ਗੱਲ ਦੀ।
ਹਾਂ, ਸ਼ੋਰ ਆ, ਦੇਊਗੀ ਦੇਊਗੀ, ਕਿਉਂਕਿ ਹੁਣ ਇਹ 9 ਮਹੀਨਿਆਂ ਦੀਆਂ ਹੋ ਗਈਆਂ, 7 ਦੀਆਂ ਹੋ ਗਈਆਂ, 8 ਦੀਆਂ ਹੋ ਗਈਆਂ, ਬੋਡੀ weight ਦੇ ਹਿਸਾਬ ਨਾਲ ਦੁੱਧ ਦੇਣਾ।
ਠੀਕ ਹੈ ਜੀ। ਜੀ। ਠੀਕ ਹੈ।
ਠੀਕ ਹੈ। ਐਵਰੇਜ ਇੱਕ ਸਾਲ ਦੇ ਵਿੱਚ ਇਹਦਾ ਬੋਡੀ weight ਅਸੀਂ 4 ਕੁਇੰਟਲ ਤੱਕ ਹੈਗਾ ਜਾਊਗਾ।
ਠੀਕ ਹੈ।
ਹੁਣ ਮਤਲਬ 3 ਕੁਇੰਟਲ ਤੋਂ ਉੱਤੇ ਆ, ਸਾਢੇ ਤਿੰਨ, 3.25 ਕੁਇੰਟਲ ਤੱਕ ਬੋਡੀ weight ਆ ਉਹਨਾਂ ਦਾ।
ਠੀਕ ਠੀਕ
8% ਬੋਡੀ weight ਦੇ ਹਿਸਾਬ ਨਾਲ ਇਹਨਾਂ ਨੂੰ ਦੁੱਧ ਦੇਣਾ।
ਠੀਕ ਹੈ। ਸੂਣ ਤੱਕ ਇੱਕ ਵੱਛੀ ਤੇ ਸਣੇ ਉਹਦੀ ਖਰੀਦ ਕੀਮਤ ਤੇ ਸਣੇ ਉਹਦੀ ਸੇਵਾ ਕਿੰਨਾ ਪੈਸੇ ਲੱਗ ਜਾਂਦੇ ਆ?
ਜੇ ਤਾਂ ਖਰੀਦ ਬਈ ਖਰੀਦੀ ਆ, ਉਹ ਤਾਂ ਪੈਸੇ ਛੱਡ ਦਿਓ, 40 45 ਹਜ਼ਾਰ ਜਾਂ 30,000 ਜਾਂ 25,000, ਉਸ ਤੋਂ ਬਿਨਾਂ ਤੁਹਾਡਾ 1.25 ਲੱਖ ਖਰਚਾ ਆਉਣਾ,
ਹਾਂਜੀ। ਠੀਕ ਹੈ। ਠੀਕ ਹੈ। 1.25 ਲੱਖ। ਚਲੋ ਜਿਹੜੇ ਬੰਦੇ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ, ਕਿਸੇ ਨੇ ਕੋਈ ਬਾਹਰੋਂ ਆ ਕੇ ਵੀਰ ਭਰਾ ਨੇ ਸ਼ੁਰੂ ਕਰਨਾ, ਕੋਈ NRI ਆ ਜਾਂ ਕੋਈ ਹੋਰ ਬੰਦਾ ਕਰਨਾ ਚਾਹੁੰਦਾ, ਤਾਂ 1.25 ਲੱਖ ਉਹ ਤੇ 40,000 ਵੱਛੀ ਦੀ ਕੀਮਤ, ਠੀਕ ਹੈ, 1,65,000 ਰੁਪਈਆ ਤੁਹਾਨੂੰ ਸੂਣ ਤੱਕ ਇੱਕ ਵੱਛੀ ਤੇ ਖਰਚਾ ਆਊਗਾ ਹੀ ਆਊਗਾ।
ਖਰਚਾ ਆਊਗਾ ਆਊਗਾ।
ਤੇ ਬਾਕੀ ਜਿਹੜਾ ਸ਼ੈੱਡ ਤੇ ਹੋਰ ਪੱਠੇ ਤੇ ਜਿਹੜਾ ਹੈਗਾ ਆਪਣੇ ਕੰਮ ਕਰਨ ਵਾਲੇ ਬੰਦਿਆਂ ਦਾ ਖਰਚਾ, ਇਹ ਵੱਖਰਾ ਵਿੱਚੇ ਵਿੱਚੇ ਆ ਜਾਂਦੇ ਆ।
ਨਹੀਂ, ਉਹ ਜਿਹੜਾ 1.25 ਲੱਖ ਚ ਪੱਠੇ ਪੁੱਠੇ ਵਿੱਚੇ ਆ ਗਏ। ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਫਿਰ ਇਹਨਾਂ ਦੀ ਸਾਂਭ ਸੰਭਾਲ, ਕੋਈ ਇਹਨਾਂ ਦੀ ਕੋਈ ਮੈਡੀਸਨ ਜਾਂ ਇਹਨਾਂ ਦਾ ਕੋਈ ਜਨਰਲ ਚੈੱਕਅਪ, ਉਹਦਾ ਕਿਵੇਂ ਮੈਨੇਜ ਕਰਦੇ ਆ?
ਬਈ, ਇਹਨਾਂ ਦੇ ਜਿਹੜੀ ਡੀਵਾਰਮਿੰਗ ਹੋਣੀ ਆ ਹਰ ਮਹੀਨੇ, 6 ਮਹੀਨਿਆਂ ਤੱਕ ਹਰ ਮਹੀਨੇ ਹੋਣੀ ਆ।
ਜੀ। ਠੀਕ ਹੈ।
ਉਸ ਤੋਂ ਬਾਅਦ ਢਾਈ ਢਾਈ ਮਹੀਨਿਆਂ ਬਾਅਦ ਹੁੰਦੀ ਆ।
ਠੀਕ ਹੈ।
ਠੀਕ ਹੈ। ਫਿਰ ਇਹਨਾਂ ਦੇ ਜਿਵੇਂ ਮੰਨ ਲਓ ਹੁਣ ਫੁੱਟ ਐਂਡ ਮਾਊਥ the vaccination ਇਹਨਾਂ ਦੇ ਦੋ ਵਾਰੀ ਲੱਗਦੀ ਆ।
ਠੀਕ ਹੈ।
ਠੀਕ ਹੈ। ਉਹਦੇ 'ਚ ਕੀ ਹੁੰਦਾ, ਕੋਲਡ ਚੇਨ ਮੇਨਟੇਨ ਨਹੀਂ ਕਰਦੇ ਬੰਦੇ ਮੈਡੀਕਲ ਸਟੋਰ ਵਾਲੇ।
ਹੂੰ। ਜੀ।
ਜਿੱਥੇ ਤੁਹਾਨੂੰ ਟਰਸਟ ਹੈਗਾ ਕਿ ਆਹ ਬੰਦੇ ਕੋਲੇ ਘੱਟੋ ਘੱਟ ਜਾ ਕੇ ਵੇਖੋ ਵੀ ਇਹਦੀ ਫਰਿੱਜ ਦੇ ਵਿੱਚ ਇਨਵਰਟਰ ਲੱਗਿਆ, ਫਰਿੱਜ ਦੀ ਚੱਲਦੀ ਹੈ 24 ਘੰਟੇ, ਠੀਕ ਹੈ, ਜਾਂ ਗੌਰਮੈਂਟ ਥਰੂ ਆਉਂਦੀ ਆ।
ਉੱਥੋਂ ਠੀਕ ਹੈ, ਹਾਂਜੀ। ਜੀ। ਜੀ। ਜੀ ਜੀ ਜੀ। ਜੀ।
ਹੁਣ ਗੌਰਮੈਂਟ ਵੈਕਸੀਨੇਸ਼ਨ ਤਾਂ ਘਰ ਘਰ ਲਾ ਦਿੰਦੀ ਹੈ ਫ੍ਰੀ 'ਚ, ਪਰ ਜੇ ਉਹਦੀ ਕੋਲਡ ਚੇਨ ਮੇਨਟੇਨ ਹੀ ਨਹੀਂ ਹੈਗੀ, ਉਹ ਅਸਰ ਹੀ ਨਹੀਂ ਕਰਦੀ।
ਜੀ। ਉਹ ਅਸਰ ਨਹੀਂ ਕਰੂਗੀ। ਬਿਲਕੁਲ ਬਿਲਕੁਲ।
ਠੀਕ ਹੈ। ਫੁੱਟ ਐਂਡ ਮਾਊਥ ਹੋ ਗਈ, ਇੱਕ ਬਰੂਸੀਲੋਸਿਸ ਹੈਗੀ ਆ, ਉਹ ਲੱਗਦੀ ਹੈ, ਫਿਰ ਲੰਪੀ ਸਕਿਨ ਦੀ ਹੋ ਗਈ, ਇਹ ਵੈਕਸੀਨੇਸ਼ਨ ਦਾ ਸ਼ਡਿਊਲ ਹੈਗਾ, ਉਹ ਲੱਗਦੀਆਂ।
ਹੂੰ। ਜੀ। ਜੀ। ਜੀ ਜੀ ਜੀ। ਤੇ ਇਹ ਖੁਰਾਕ ਵਗੈਰਾ ਫਿਰ ਕੀ ਪਾਉਣੇ ਆ ਰੋਜ਼ ਦੇ ਰੂਟੀਨ 'ਚ ਇਹਨਾਂ ਨੂੰ?
ਪਹਿਲਾਂ ਬਈ ਇਹਨਾਂ ਦਾ 2 ਮਹੀਨੇ ਦੁੱਧ ਚੱਲਿਆ, ਨਾਲ ਸਟਾਰਟਰ ਚੱਲੀ ਹੈ ਫੀਡ।
ਠੀਕ ਹੈ। ਇੱਕ ਵੱਛੀ ਨੂੰ ਤੁਸੀਂ ਕਹਿ ਰਹੇ ਸੀ 8 ਕਿਲੋ?
ਹਾਂਜੀ, 4-4 ਕਿਲੋ ਦੁੱਧ ਮਤਲਬ 2 ਮਹੀਨੇ ਪਿਆ।
ਠੀਕ ਹੈ।
ਉਹ ਮਿਲਕ ਰਿਪਲੇਸਰ ਆਉਂਦਾ।
ਸੁਬਾਹ ਸ਼ਾਮ?
ਹਾਂਜੀ, 4 ਕਿਲੋ ਸੁਬਾਹ, 4 ਸ਼ਾਮ ਨੂੰ।
ਠੀਕ ਹੈ। ਠੀਕ ਹੈ।
ਉਹ ਮਿਲਕ ਰਿਪਲੇਸਰ ਆਉਂਦਾ ਬਾਹਰ ਦਾ, ਕੰਪਨੀਆਂ ਦਾ।
ਠੀਕ ਹੈ। ਠੀਕ ਹੈ।
ਤੇ ਤੁਸੀਂ ਜੇ ਘਰ ਦਾ ਦੁੱਧ ਹੈਗਾ ਉਹ ਵੀ ਪਿਆ ਸਕਦੇ ਆ, ਬਟ ਉਹ ਜਿਹੜਾ ਮਿਲਕ ਰਿਪਲੇਸਰ ਹੈਗਾ ਉਹ ਘਰ ਦੇ ਦੁੱਧ ਨਾਲੋਂ ਵੀ ਚੰਗਾ।
ਹੂੰ ਠੀਕ ਹੈ। ਓਕੇ, ਠੀਕ ਹੈ। ਕਿਹੜੀ country ਚੋਂ ਆਉਂਦਾ ਇਹ ਪਤਾ ਕੁਛ?
ਪਲੱਸ ਉਹ ਇੰਗਲੈਂਡ ਦਾ ਵੀ ਆਉਂਦਾ।
ਇੰਗਲੈਂਡ ਦਾ ਆਉਂਦਾ, ਠੀਕ ਹੈ
ਤੇ ਪਲੱਸ ਇਹ ਹੈ ਕਿ ਉਹ ਘਰ ਦਾ ਦੁੱਧ ਜੇ ਆਪਾਂ 40-45 ਰੁਪਏ ਸੇਲ ਕਰ ਰਹੇ ਹਾਂ, ਉਹ ਆਪਾਂ ਨੂੰ 30 ਕੁ ਰੁਪਏ ਕਿਲੋ ਕੋਸਟ ਕਰਦਾ, ਮਤਲਬ ਜੇ।
ਜੀ। ਠੀਕ ਹੈ, ਉਹ ਸਸਤਾ ਪੈਂਦਾ।
ਹਾਂ, ਤੇ ਰਿਜ਼ਲਟ ਉਹਦਾ ਵਧੀਆ।
ਠੀਕ ਹੈ, ਠੀਕ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਜਿਹੜਾ ਕੋਈ ਚੀਜ਼ ਦਾ ਧਿਆਨ ਰੱਖਣ ਦੀ, ਮੰਨ ਲਓ ਜਿਹਨੇ ਡੇਅਰੀ ਫਾਰਮਿੰਗ ਦਾ, ਠੀਕ ਹੈ, ਨੋ ਡਾਊਟ ਵੀ ਆਉਣ ਵਾਲੇ ਟਾਈਮ 'ਚ ਬਹੁਤ ਸਕੋਪ ਹੈ ਡੇਅਰੀ ਫਾਰਮਿੰਗ ਦਾ, ਇਹ ਧੰਦਾ ਫੇਲ ਹੋਣ ਵਾਲਾ ਨਹੀਂ ਜਿਸ ਹਿਸਾਬ ਨਾਲ ਦੁੱਧ ਦੀ ਡਿਮਾਂਡ ਹੈ, ਪਰ ਕਿਹੜੀਆਂ ਗੱਲਾਂ ਧਿਆਨ ਰੱਖਣੀਆਂ ਚਾਹੀਦੀਆਂ ਜਿੱਥੋਂ ਕਿ ਬੰਦਾ ਮਾਰ ਨਾ ਖਾਵੇ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਤਾਂ?
ਬਈ ਪਹਿਲੀ ਗੱਲ ਤਾਂ ਬਰੀਡ ਆ,
ਬਰੀਡ ਸਭ ਨੂੰ ਇੰਪੋਰਟੈਂਟ ਗੱਲ ਬਰੀਡ ਆ।
ਕਿਉਂਕਿ ਜੇ ਤੁਸੀਂ ਸਾਡਾ ਪਲਾਨ ਇਹ ਸੀਗਾ, ਅਸੀਂ ਵੀ ਗਾਵਾਂ ਲੈਣੀਆਂ ਸੀਗੀਆਂ, 5 ਗਾਵਾਂ ਤੋਂ ਸ਼ੁਰੂ ਕਰਨਾ ਸੀ।
ਹੂੰ ਜੀ
ਪਰ ਜਦੋਂ ਅਸੀਂ ਚਾਰ ਪਾਇਆ, ਚਾਰ ਪਾ ਕੇ ਅਸੀਂ ਉਹ ਚਾਰ ਦਾ ਟੈਸਟ ਕਰਾਇਆ, ਸੈਂਪਲ ਦਿੱਤਾ ਉਹਦਾ, ਉਹਦੇ ਵਿੱਚ ਜਿਹੜਾ ਸੀਗਾ ਉਹ ਡਰਾਈ ਮੈਟਰ ਉਨਾ ਨਹੀਂ ਸੀਗਾ ਜਿੰਨਾ ਸਾਨੂੰ ਚਾਹੀਦਾ ਸੀ।
ਜੀ ਚਾਹੀਦਾ, ਹਾਂ।
ਠੀਕ ਹੈ, ਜੇ ਅਸੀਂ ਉਸ ਚਾਰ ਨੂੰ ਇੱਕ ਗਾਂ ਖਰੀਦ ਕੇ ਲਿਆਉਂਦੇ, ਉਹ ਬੰਦੇ ਦੇ ਘਰੇ ਗਾਂ ਨੇ 40 ਲੀਟਰ ਦੁੱਧ, ਉਹਨੇ ਮੰਨ ਲਓ ਆਪਾਂ ਨੂੰ 4-3 ਵਾਰੀ ਚੋ ਕੇ ਦਿਖਾਤਾ, ਦਿੰਦੀ ਹੈ, ਸਹੀ ਹੈ, ਆਪਾਂ ਲਿਆ ਕੇ ਆਪਦੇ ਘਰੇ ਬੰਨ੍ਹ ਲੈਂਦੇ।
ਹੂੰ ਜੀ ਹੂੰ ਹੂੰ
ਜਦੋਂ ਇਹ ਵਾਲਾ ਚਾਰ ਪਾਉਂਦੇ, ਉਹਨੇ ਮਹੀਨੇ ਦੇ ਵਿੱਚ 30 ਲੀਟਰ ਤੇ ਆ ਜਾਣਾ ਜੀ।
ਹੂੰ
ਠੀਕ ਹੈ, ਅਸੀਂ ਉਹ ਸਾਲ ਡਰੋਪ ਕੀਤਾ, ਅਸੀਂ ਵੱਛੀਆਂ ਲਈਆਂ।
ਜੀ ਹੂੰ
ਠੀਕ ਹੈ, ਜਦੋਂ ਉਹ ਸਾਲ ਨੂੰ ਹੁਣ ਫਿਰ ਚਾਰ ਪਾਇਆ, ਹੁਣ ਚਾਰ ਪਾ ਕੇ ਫਿਰ ਟੈਸਟ ਕਰਾਵਾਂਗੇ, ਫਿਰ ਅਸੀਂ ਐਂਡ ਤੇ ਇਸ ਸਾਲ ਦੇ ਐਂਡ 'ਚ 5 ਗਾਵਾਂ ਲਵਾਂਗੇ।
ਹੂੰ ਹੂੰ ਠੀਕ ਹੈ।
ਠੀਕ ਹੈ, ਪਰ ਗੱਲ ਪਹਿਲੀ ਖੜੀ ਆ ਬਰੀਡ ਤੇ
ਜੀ ਜੀ ਜੀ
ਗਾਵਾਂ। ਦੂਜੀ ਗੱਲ ਇਹ ਹੈ, ਜੇ ਵੱਛੀਆਂ ਲਓਗੇ ਤੇ ਤੁਹਾਨੂੰ ਸਬਰ ਆ ਜਾਊਗਾ, ਕਿਉਂਕਿ ਤੁਸੀਂ ਸਾਲ, 1.5 ਸਾਲ, 2 ਸਾਲਾਂ 'ਚ ਜਦੋਂ ਉਹਨੂੰ ਸੂਣੀ ਆ, ਉਹਨਾਂ ਦੇ ਟਾਈਮ ਇਨਵੈਸਟ ਕਰ ਚੁੱਕੇ ਹੋਵੋਗੇ।
ਹੂੰ ਜੀ ਜੀ
ਠੀਕ ਹੈ, ਤੇ ਤੁਹਾਡਾ ਲਗਾਓ ਵੀ ਹੈਗਾ ਕਿ ਨਹੀਂ ਹੈਗਾ ਉਹ ਵੀ ਕਲੀਅਰ ਹੋ ਜਾਊਗਾ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਜੇ ਸ਼ੌਂਕ ਨਹੀਂ ਹੈਗਾ ਇਹ ਕੰਮ ਹੁੰਦੇ ਨਹੀਂ।
ਹੂੰ ਬਿਲਕੁਲ, ਵੱਡੀ ਗੱਲ ਇਹੀ ਹੈ।
ਠੀਕ ਹੈ, ਜੇ ਇਹ ਸ਼ੌਂਕ ਵਾਲਾ ਹੀ ਕੰਮ ਹੈ, ਸ਼ੌਂਕ ਪਲੱਸ ਬਿਜ਼ਨਸ ਹੈ।
ਹੂੰ ਜੀ ਜੀ ਜੀ
ਜੇ ਤੁਹਾਨੂੰ ਜਾਨਵਰ ਨਾਲ ਮੋਹ ਪਿਆਰ ਹੈਗਾ ਇਹ ਕੰਮ ਕਰੋ, ਜੇ ਨਹੀਂ ਹੈਗਾ ਤੇ ਫੇਰ ਨਹੀਂ ਫਾਇਦਾ।
ਹੂੰ ਹੂੰ ਫੇਰ ਨਹੀਂ ਫਾਇਦਾ।
ਜੇ ਲੇਬਰ ਦੀ ਕਹਿ ਤਾ ਇਕੱਲੇ ਲੇਬਰ ਦੇ ਸਿਰ ਤੇ ਤੁਸੀਂ ਕੰਮ ਕਰ ਲਓਗੇ, ਨਹੀਂ
ਹਾਂ, ਨਹੀਂ ਉਹ ਤਾਂ ਢਿੱਲੋਂ ਸਾਹਿਬ ਇਹ ਕਾਮਨ ਗੱਲ ਹੈ ਵੀ ਕੋਈ ਵੀ ਕੰਮ ਹੈ ਬਿਨਾਂ ਸੁਪਰਵਿਜ਼ਨ ਤੋਂ ਤਾਂ ਉਹਦੇ ਚੋਂ ਤੁਸੀਂ ਆਊਟਪੁੱਟ ਕੱਢ ਨਹੀਂ ਸਕਦੇ।
ਨਹੀਂ, ਤੁਹਾਡੇ ਆਪ ਦਾ ਇੰਨਾ ਕੁ ਫਰਕ ਹੈਗਾ, ਜੇ ਤੁਸੀਂ ਰੋਜ਼ ਪਸ਼ੂਆਂ 'ਚ ਆਉਣੇ ਆ, ਤੁਸੀਂ ਦੂਰੋਂ ਖੜੋਂ ਦੱਸ ਦੋਗੇ ਵੀ ਉਹ ਗਾਂ 'ਚ ਪ੍ਰੋਬਲਮ।
ਹੂੰ ਜੀ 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 ਬਿਲਕੁਲ। ਹੂੰ
ਤੇ ਇਹ ਆ ਵੀ ਜੇ ਸ਼ੌਂਕ ਹੈ ਆਉਣਾ ਫਿਰ ਵਧੀਆ।
ਹੂੰ ਹੂੰ ਠੀਕ ਹੈ। ਜਿਹੜੇ ਆ ਤੁਸੀਂ ਘੋੜਿਆਂ ਦੀ ਬਰੀਡ ਵੀ ਰੱਖੀ ਆ ਤੁਸੀਂ, ਹੈ ਨਾ?
ਹਾਂਜੀ,
ਤੇ ਇਹਦੇ ਵਿੱਚ ਵੀ ਤੁਸੀਂ ਕੋਈ ਬਿਜ਼ਨਸ ਦਾ ਸੋਚਿਆ ਕਿ ਸ਼ੌਂਕ ਹੀ ਆ?
ਨਹੀਂ ਇਹ ਦੇਖੋ, ਕਹਿੰਦੇ ਹੁੰਦੇ ਨਾ ਪਰਮਾਤਮਾ ਨੇ ਜਿੱਧਰ ਨੂੰ ਲਾਉਣਾ, ਸਾਨਾ ਕੋਈ ਐ ਨਹੀਂ ਸੀਗਾ ਵੀ ਘੋੜੇ ਰੱਖਣੇ ਆ, ਕੋਈ ਮਤਲਬ ਪਤਾ ਹੀ ਨਹੀਂ ਸੀ ਕੁਛ ਕਹਾਣੀ ਦਾ।
ਹੂੰ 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 ਹੂੰ
ਅਸੀਂ ਇੱਕ ਘੋੜੀ ਲਈ, ਇੱਕ ਘੋੜੀ ਲੈ ਕੇ ਹਾਲਾਂਕਿ 4-5 ਸਾਲਾਂ 'ਚ ਅਸੀਂ ਕੁਛ ਨਹੀਂ ਕਮਾਇਆ ਘੋੜਿਆਂ 'ਚ।
ਹੂੰ ਹੂੰ
ਠੀਕ ਹੈ, ਉਹਨਾਂ ਨੂੰ ਦਾਣਾ ਪਾਉਣਾ ਹੀ ਪਾਉਣਾ, ਬੰਦੇ ਰੱਖੇ ਹੀ ਆ, ਸਾਫ਼ ਸਫਾਈ ਹੋਣੀ ਹੋਣੀ ਆ।
ਹੂੰ
ਠੀਕ ਹੈ, ਉਹ ਉਹਨਾਂ ਦੀ ਵੀ ਬਰੀਡ 'ਤੇ ਗੱਲ ਖੜੀ ਆ।
ਜੀ
ਜਿਹੜੀਆਂ ਗੱਲਾਂ ਆਪਾਂ ਨੂੰ ਅਸੀਂ ਜਿਹੜੀਆਂ ਗੱਲਾਂ 'ਚ ਘਾਟਾ ਖਾਧਾ, ਉਹ ਆਪਾਂ ਚਾਹੁੰਦੇ ਆ ਵੀ ਜੇ ਕੋਈ ਬੰਦੇ ਨੇ ਕੰਮ ਸ਼ੁਰੂ ਕਰਨਾ ਤੇ ਆਪਣੇ ਨਾਲ ਫ੍ਰੀ ਆਫ ਕੋਸਟ ਆਪਾਂ ਅਗਲੇ ਨੂੰ ਉਹ ਘਾਟੇ ਤੋਂ ਬਚਾ ਸਕਦੇ ਹਾਂ ਜਿਹੜੇ ਆਪਾਂ ਖਾਧੇ ਆ।
ਕੰਮ ਸ਼ੁਰੂ ਕਰਨਾ, ਪਹਿਲਾਂ ਪਤਾ ਲੱਗ ਜੇ। ਹੂੰ ਜੀ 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 ਜੀ।
ਠੀਕ ਹੈ। ਐਂ ਹੀ ਘੋੜਿਆਂ ਦਾ ਸਿਸਟਮ ਹੈ।
ਹੂੰ
ਅਸੀਂ ਇੱਕ ਚੰਗੀ ਘੋੜੀ ਲਈ ਸੀ ਵੱਧ ਪੈਸੇ ਲਾ ਕੇ, ਦੋ ਘੋੜੀਆਂ ਨਰਮ ਲਈਆਂ ਸੀ।
ਹੂੰ
ਜਿਹੜੀ ਚੰਗੀ ਘੋੜੀ ਆ, ਉਹ ਘੋੜੀ ਵੀ ਸਾਡੇ ਕੋਲੇ ਆ ਅੱਜ, ਉਹਦੇ ਤਿੰਨ ਬੱਚੇ ਵੀ ਸਾਡੇ ਕੋਲੇ ਆ।
ਹੂੰ ਜੀ।
ਜਿਹੜੀਆਂ ਨਰਮ ਘੋੜੀਆਂ ਸੀਗੀਆਂ, ਉਹ ਘੋੜੀਆਂ ਵੀ ਹੈ ਨਹੀਂ, ਉਹਨਾਂ ਦੇ ਬੱਚੇ ਵੀ ਹੈ ਨਹੀਂ, ਤੇ ਫ੍ਰੀ ਆਫ ਕੋਸਟ ਵਾਂਗੂ ਸਮਝ ਲਓ ਉਹ ਵੇਚੀਆਂ।
ਹੂੰ ਹੂੰ ਹੂੰ।
ਠੀਕ ਹੈ। ਸੋ
ਗੱਲ ਮੁੱਕਦੀ ਗੱਲ ਹੈ ਵੀ ਕੋਈ ਵੀ ਚੀਜ਼ ਤੁਸੀਂ ਲੈਣੀ ਆ ਤਾਂ ਚੰਗੀ ਨਸਲ ਦੀ, ਚੰਗੀ ਬਰੀਡ ਦੀ ਲਓ, ਆਊਟਪੁੱਟ ਫੇਰ ਹੀ ਤੁਹਾਨੂੰ ਨਿਕਲੂਗੀ।
ਬਸ ਫਿਰ ਤੁਹਾਨੂੰ ਆਊਟਪੁੱਟ ਮਿਲੂਗੀ। ਉਹਦੇ ਚੰਗੀ ਲਈ ਜਾਂ ਤਾਂ ਤੁਸੀਂ ਟਾਈਮ ਇਨਵੈਸਟ ਕਰ ਲਓ, ਠੀਕ ਹੈ, ਜਾਂ ਫਿਰ ਤੁਸੀਂ ਪੈਸਾ ਇਨਵੈਸਟ ਕਰ ਲਓ।
ਹੂੰ ਹੂੰ ਜੀ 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 ਜੀ। ਇੱਕ ਢਿੱਲੋਂ ਸਾਹਿਬ, ਜੇ ਮੰਨ ਲਓ ਡੇਅਰੀ ਫਾਰਮਿੰਗ ਨਾਲ ਰਿਲੇਟਡ ਹੀ ਕਿਸੇ ਬੰਦੇ ਨੇ ਤੁਹਾਡੇ ਤੋਂ ਕੋਈ ਸਲਾਹ ਲੈਣੀ ਹੋਵੇ, ਮਾੜਾ ਜਿਹਾ ਤੁਸੀਂ ਆਪਦਾ ਨੰਬਰ ਬੋਲ ਕੇ ਦੱਸ ਦਿਓ, ਤੁਹਾਡੇ ਨਾਲ ਕੋਈ ਰਾਬਤਾ ਕਰ ਸਕੇ।
ਮੇਰਾ ਨੰਬਰ ਬਾਈ ਜੀ ਹੈਗਾ 8198000099, 8198000099, ਇਹ ਮੇਰਾ ਨੰਬਰ ਹੈ। ਤੇ ਮੈਨੂੰ ਜੇ ਕਿਸੇ ਨੇ ਲੈਣੀ ਇਨਫੋਰਮੇਸ਼ਨ ਆਪਾਂ ਦੱਸ ਸਕਦੇ ਹਾਂ।
ਹਾਂਜੀ, ਜਿਵੇਂ ਢਿੱਲੋਂ ਸਾਹਿਬ ਨੇ ਕਿਹਾ ਵੀ ਜੇ ਕਿਸੇ ਨੂੰ ਕੋਈ ਡੇਅਰੀ ਫਾਰਮਿੰਗ ਦਾ ਕੰਮ ਨਵਾਂ ਸ਼ੁਰੂ ਕਰਨਾ, ਉਹਨੂੰ ਸਿਰ ਮੁੱਢ ਨਹੀਂ ਪਤਾ ਲੱਗਦਾ ਕਿੱਥੋਂ ਸ਼ੁਰੂ ਕਰਾਂ, ਤੇ ਉਹ ਬਾਈ ਜੀ ਢਿੱਲੋਂ ਸਾਹਿਬ ਹਾਜ਼ਰ ਹੈ, ਗਾਈਡ ਕਰਨਗੇ ਪ੍ਰੋਪਰ। ਜੇ ਕਿਸੇ ਨੇ ਸਲਾਹ ਲੈਣੀ ਹੈ ਤਾਂ ਇਹਨਾਂ ਨਾਲ ਰਾਬਤਾ ਤੁਸੀਂ ਕਰ ਸਕਦੇ ਆ। ਢਿੱਲੋਂ ਸਾਹਿਬ, ਅੱਗੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਵੱਛੀਆਂ ਦੇ ਨਾਲ ਤੁਸੀਂ ਗਾਵਾਂ ਨੂੰ ਵੀ ਹੁਣ ਜੋੜੋਗੇ, ਤੇ ਕੋਈ ਇੱਦਾਂ ਪਲੈਨਿੰਗ ਹੈਗੀ ਆ ਵੀ ਦਿਨ ਦਾ ਦੁੱਧ ਇੰਨੇ ਕਿਲੋ ਪ੍ਰੋਡਿਊਸ ਕਰਕੇ ਇੰਨਾ ਅਸੀਂ ਸੇਲ ਕਰਿਆ ਕਰਾਂਗੇ ਤਾਂ ਇੰਨਾ ਪ੍ਰੋਫਿਟ ਕੱਢਿਆ, ਉਹ ਕੈਲਕੂਲੇਸ਼ਨ ਵੀ ਕੀਤੀ ਹੈ?
ਉਹ ਵੀ ਕੀਤੀ ਹੈ ਬਾਈ ਆਪਾਂ 1000 ਕੁ ਲੀਟਰ ਦਾ ਇੱਕ ਵਾਰੀ ਟਾਰਗੇਟ ਆ ਪਰ ਡੇ।
1000 ਲੀਟਰ ਪਰ ਡੇ, ਠੀਕ ਹੈ
ਹਾਂਜੀ। ਤੇ ਮੇਨ ਇਹੀ ਆ ਵੀ ਪਹਿਲੀ ਪ੍ਰੈਫਰੈਂਸ ਇਹੀ ਆ ਵੀ ਆਪਦਾ ਦੁੱਧ ਜਦੋਂ 1000 ਲੀਟਰ ਤੱਕ ਪਹੁੰਚ ਗਿਆ, ਆਪਦੀ ਮਾਰਕੀਟਿੰਗ ਕਰਕੇ ਆਪਾਂ ਮਤਲਬ ਕਿ ਸ਼ੋਰਟੀ ਨਾਲ ਜੇ ਪੈਸੇ ਲੈਣੇ ਆ ਕਿਸੇ ਤੋਂ, ਤੇ ਆਪਾਂ ਸ਼ੋਰਟੀ ਨਾਲ ਇਹ ਗੱਲ ਕਹਿ ਕੇ ਦੇਵਾਂਗੇ ਕਿ ਐਂਟੀਬਾਇਓਟਿਕ ਤੇ ਜਿਹੜਾ ਇਹ 'ਚ ਉੱਲੀ ਤੋਂ ਜਾਂ ਪ੍ਰੋਬਲਮ ਬਿਮਾਰੀਆਂ ਤੋਂ ਬਿਨਾਂ ਵਾਲਾ ਦੁੱਧ ਹੈ।
ਜੀ। ਜੀ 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 ਜੀ
ਕਿਉਂਕਿ ਜੇ ਬੰਦਾ ਪੈਸੇ ਇਨਵੈਸਟ ਕਰਦਾ ਬਈ, ਹੁਣ ਤੂੰ ਇਹ ਆਪ ਹੀ ਹਿਸਾਬ ਲਾ ਲਓ, ਮੈਂ ਤੁਹਾਨੂੰ ਦੱਸਤਾ ਵੀ ਸਾਲ ਦੇ ਵਿੱਚ ਇਹਨਾਂ ਦੀ 4 ਵਾਰੀ ਡੀਵਾਰਮਿੰਗ ਹੋਣੀ ਹੈ, 2 ਵਾਰੀ ਫੁੱਟ ਐਂਡ ਮਾਊਥ ਲੱਗਣੀ ਹੈ, ਇੱਕ ਵਾਰੀ ਬਰੋਸੀਲੋਸਿਸ ਲੱਗਣੀ ਹੈ, ਲੰਪੀ ਸਕਿਨ ਲੱਗਣੀ ਹੈ।
ਜੀ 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 ਜੀ
ਸਾਲ ਦੇ ਵਿੱਚ ਪਸ਼ੂ ਵੱਧ ਤੋਂ 2-3 ਵਾਰੀ ਬਿਮਾਰ ਵੀ ਹੋ ਸਕਦਾ।
ਜੀ
ਕਿੰਨੇ ਹੋ ਗਏ? 15 ਤੋਂ 20 ਹਜ਼ਾਰ ਹੀ ਹੋ ਗਏ।
ਜੀ ਜੀ ਜੀ।
ਹਰੇਕ ਇੰਜੈਕਸ਼ਨ ਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਤੁਸੀਂ ਲਾਓਗੇ ਐਂਟੀਬਾਇਓਟਿਕ ਵੀ ਇਹ 4 ਤੋਂ 5 ਦਿਨ ਜਾਂ 1 ਵੀਕ ਲਈ ਦੁੱਧ ਪੀਣ ਯੋਗ ਨਹੀਂ ਹੈਗਾ।
ਹੂੰ
ਪਸ਼ੂ ਬਿਮਾਰ ਵੀ ਨਹੀਂ ਹੋਇਆ, ਵੈਕਸੀਨੇਸ਼ਨ ਤਾਂ ਲਾਉਂਗੇ, ਡੀਵਾਰਮਿੰਗ ਤਾਂ ਕਰਾਂਗੇ, ਠੀਕ ਹੈ।
ਹੂੰ। ਲਾਉਂਗੇ ਲਾਉਂਗੇ। ਹੂੰ
ਬਟ ਜੇ ਉਹ ਆਪਾਂ ਨੂੰ ਲੋਕ ਪੈਸੇ ਪੇ ਕਰ ਰਹੇ ਆ, ਮੰਨ ਲਓ ਵੱਧ ਪੇ ਕਰ ਰਹੇ ਆ, ਤੇ ਆਪਾਂ ਡਰੇਨ ਕਰਾਂਗੇ, ਆਪਾਂ ਸ਼ਡਿਊਲ ਦੇ ਸਿਸਟਮ ਦੇ ਵਾਈਜ਼ ਬਣਾਵਾਂਗੇ।
ਹੂੰ ਹੂੰ। ਮੈਨੂੰ ਨਹੀਂ ਲੱਗਦਾ ਕੋਈ ਬੰਦਾ, ਜਿਵੇਂ ਤੁਸੀਂ ਕਹਿੰਦੇ ਆ 1000 ਲੀਟਰ ਦੀ ਪ੍ਰੋਡਕਸ਼ਨ ਕਰੋਗੇ ਤੁਸੀਂ, ਕੋਈ ਵੈਕਸੀਨੇਸ਼ਨ ਲਾਉਣੀ ਪੈ ਗਈ ਤਾਂ 1000 ਲੀਟਰ ਤੁਸੀਂ ਕਹਿੰਦੇ ਆ ਵੀ ਤੁਸੀਂ ਡਰੇਨ ਕਰੋਗੇ।
ਬਈ 1000 ਲੀਟਰ ਡਰੇਨ ਨਹੀਂ ਕਰਾਂਗੇ ਆਪਾਂ, ਸ਼ਡਿਊਲ ਵਾਈਜ਼ ਚੱਲਾਂਗੇ ਕਿ ਕਦੋਂ ਜੇ ਇੱਕ ਵੀਕ ਲਈ ਮੰਨ ਲਓ ਪੰਜ ਗਾਈਆਂ ਦੇ ਇੱਕ ਵੀਕ ਲਈ ਬੰਦ ਕਰਤਾ, ਠੀਕ ਹੈ, ਸਾਰੀਆਂ ਦੇ ਇੱਕੋ ਵਾਰੀ ਨਹੀਂ ਲਾਵਾਂਗੇ।
ਹੂੰ ਹੂੰ। ਹਾਂ, ਇੱਕ ਦੇ ਲਾਓਗੇ ਤੁਸੀਂ। ਹੂੰ। ਜੀ ਜੀ ਜੀ
ਪਰ ਗੱਲ ਤਾਂ ਉਹੀ ਹੈ ਨਾ, ਜੇ ਆਪਾਂ ਨੂੰ 40 ਰੁਪਏ ਦੁੱਧ ਸੇਲ ਕਰਕੇ ਇੱਕ ਗਾਂ 1 ਲੱਖ ਰੁਪਏ ਛੱਡ ਰਹੀ ਆ ਸਾਲ ਦਾ, ਜੇ ਅਸੀਂ 60 ਰੁਪਏ ਦੁੱਧ ਦੇ ਰਹੇ ਹਾਂ, ਸਾਨੂੰ ਡਰੇਨ ਕਰਨ 'ਚ ਕੀ ਪ੍ਰੋਬਲਮ ਹੈ?
ਜੀ ਜੀ ਜੀ। ਬਿਲਕੁਲ ਬਿਲਕੁਲ।
ਜੇ ਤੁਸੀਂ ਪੈਸੇ ਪੇ ਕਰ ਰਹੇ ਹੋ, ਅਸੀਂ ਡਰੇਨ ਕਰ ਦਾਂਗੇ।
ਹੂੰ ਹੂੰ
ਜੇ ਨਹੀਂ ਤੁਸੀਂ ਪੇ ਕਰ ਰਹੇ, ਅਸੀਂ ਨਹੀਂ ਕਰਾਂਗੇ।
ਹੂੰ ਹੂੰ। ਬਿਲਕੁਲ।
ਵੇਰਕਾ ਵਾਲੇ 40 ਰੁਪਇਆ 50 ਰੁਪਏ ਦੁੱਧ ਸੇਲ ਕਰੀ ਜਾਂਦੇ ਆ, ਬਟ ਉਹ ਫਾਰਮਰ ਨੂੰ ਤਾਂ ਉਸ ਪ੍ਰੋਫਿਟ ਤੇ ਦੁੱਧ ਨਹੀਂ ਦੇ ਰਹੇ।
ਹੂੰ
ਕਿ ਇਹ ਗੱਲ ਆਲਰੇਡੀ ਜਿਹੜਾ ਹੈਗਾ ਇਹ ਚੱਲੀ ਸੀਗੀ ਵੇਰਕਾ ਤੇ ਉਹਨਾਂ ਨਾਲ PDFA ਦੀ, ਵੀ ਉਹ ਕਹਿੰਦੇ ਤੁਸੀਂ ਐਂਟੀਬਾਇਓਟਿਕ ਦੁੱਧ ਫ੍ਰੀ ਦਿਓ ਸਾਨੂੰ, ਤੇ ਉਹ ਕਹਿੰਦੇ ਵੀ ਤੁਸੀਂ ਪੇ ਕਰੋ ਤੇ ਆਪਾਂ ਦੇ ਦਾਂਗੇ ਫ੍ਰੀ ਐਂਟੀਬਾਇਓਟਿਕ, ਫ੍ਰੀ ਦੁੱਧ ਦੇ ਦਾਂਗੇ।
ਹੂੰ। ਠੀਕ ਹੈ। ਹੂੰ ਹੂੰ ਹੂੰ। ਹਾਂ। ਹੂੰ। ਠੀਕ ਹੈ।
ਸੋ ਇਹ ਦੇਖੋ, ਇੱਕ ਦਿਨ 'ਚ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ।
ਜੀ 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 ਜੀ।
ਵੀ ਆਪਾਂ ਅੱਜ ਬਹਿ ਕੇ ਗੱਲਾਂ ਕਰ ਰਹੇ ਹਾਂ, ਜੇ ਗੱਲਾਂ ਕਰ ਰਹੇ ਹਾਂ ਤੇ ਇਸ ਟਾਈਮ ਤੇ ਆਪਾਂ ਪਹੁੰਚ ਵੀ ਜਾਵਾਂਗੇ, ਠੀਕ ਹੈ।
ਬਿਲਕੁਲ। ਜੀ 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 ਜੀ।
ਜੇ ਆਪਾਂ ਸੋਚਾਂਗੇ ਨਹੀਂ ਤੇ ਫਿਰ ਪਹੁੰਚੇ ਵੀ ਨਹੀਂ ਜਾਣਾ।
ਹੂੰ। ਬਿਲਕੁਲ ਬਿਲਕੁਲ। ਕੋਈ ਬਿਜ਼ਨਸ ਕਹਿੰਦੇ ਹੁੰਦੇ ਆ, ਕਰਨ ਵਾਸਤੇ ਤੁਹਾਨੂੰ ਰਿਸਕ ਤਾਂ ਲੈਣਾ ਜ਼ਰੂਰੀ ਹੈ, ਰਿਸਕ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ ਗੇ।
ਹਾਂ ਬਈ, ਆਪਣਾ ਤਾਂ ਇਹ ਹੈ ਯਾਰ, ਮੈਂ ਇਹ ਸੋਚਿਆ ਜੇ ਹੁਣ ਆਪਣੇ ਨਾਲ ਕੋਈ ਬੰਦਾ ਜੁੜੂਗਾ, ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਕੋਈ ਪ੍ਰਮੋਸ਼ਨ ਨਹੀਂ, ਨਾ ਆਪਣੇ ਕੋਲ ਕੋਈ ਸੇਲ ਕਰਨ ਵਾਲੀ ਚੀਜ਼ ਹੈ, ਠੀਕ ਹੈ।
ਇਨਵੈਸਟਮੈਂਟ ਵੀ ਜ਼ਰੂਰੀ ਹੈ। ਹੂੰ। ਜੀ ਜੀ।
ਆਪਾਂ ਸਿਰਫ ਇਹ ਚਾਹੁੰਦੇ ਹਾਂ ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂ ਕਰਨਾ।
ਹੂੰ।
ਐਵਰੇਜ ਕੀ ਆ ਪੰਜਾਬ ਦੇ ਵਿੱਚ, ਪਸ਼ੂ ਬਹੁਤ ਜ਼ਿਆਦਾ, ਦੁੱਧ ਦੀ ਪ੍ਰੋਡਕਸ਼ਨ ਹੈ ਨਹੀਂ ਫਾਰਮਾਂ ਨੂੰ ਛੱਡ ਕੇ।
ਜੀ। ਹੈ ਨਹੀਂ, ਬਿਲਕੁਲ ਹੈ ਨਹੀਂ। ਬਿਲਕੁਲ ਬਿਲਕੁਲ।
ਐਵਰੇਜ ਘਰਾਂ ਦੇ ਵਿੱਚ 5-5 7-7 ਪਸ਼ੂ ਖੜੇ ਆ, ਦੁੱਧ 10 ਕਿਲੋ ਵੀ ਨਹੀਂ ਗਾ।
ਹੂੰ। ਨਹੀਂ ਹੈਗਾ।
ਉਹਦਾ ਕਾਰਨ ਬਰੀਡਿੰਗ ਹੀ ਆ,
ਬਰੀਡਿੰਗ ਹੀ ਹੈ, ਬਿਲਕੁਲ ਬਿਲਕੁਲ। ਉਹ ਤਾਂ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ। ਉਹ ਗੱਲ ਤਾਂ ਹੈਗੀ ਆ ਢਿੱਲੋਂ ਸਾਹਿਬ ਵੀ ਸਭ ਨਾਲੋਂ ਵੱਡੀ ਇੰਪੋਰਟੈਂਟ ਗੱਲ ਹੈ ਵੀ ਕੁਆਲਿਟੀ, ਕੁਆਲਿਟੀ ਫਿਰ ਆ ਜਾਂਦਾ ਕੁਆਂਟੀਟੀ। ਠੀਕ ਹੈ, ਜੇ ਤੁਹਾਡੇ ਕੋਲੇ ਕੁਆਲਿਟੀ ਹੈਗੀ ਆ ਤਾਂ ਕੁਆਂਟੀਟੀ ਆਟੋਮੈਟਿਕਲੀ ਤੁਸੀਂ ਮੇਨਟੇਨ ਕਰ ਸਕਦੇ ਆ। ਜੇ ਕੁਆਲਿਟੀ ਹੈ ਨਹੀਂ ਤਾਂ ਕੁਆਂਟੀਟੀ ਵੀ ਮੇਨਟੇਨ ਨਹੀਂ ਹੋਣੀ ਜੀ।
ਫਾਇਦਾ ਹੀ ਨਹੀਂ ਕੋਈ ਫਿਰ ਤਾਂ।
ਹਾਂ, ਫਿਰ ਤਾਂ ਤੁਸੀਂ ਉਹ 2-4 ਸਾਲ ਕੰਮ ਕਰੋਗੇ, ਫਿਰ ਅੱਕ ਜਾਓਗੇ ਵੀ ਇਹ ਤਾਂ ਜੀ ਘਾਟੇਬੰਦੀ ਸੌਦਾ।
ਠੀਕ ਆ
ਜਿਵੇਂ ਆਮ ਪਿੰਡਾਂ ਦੇ ਵਿੱਚ ਇਹੀ ਪ੍ਰਚਾਰ ਆ, ਹਰੇਕ ਘਰ ਦੀ ਇਹੀ ਕਹਿਣੀ ਹੈ ਜਿਨ੍ਹਾਂ ਦੇ ਪਸ਼ੂ ਹੈ ਨਹੀਂ ਵੀ ਪਸ਼ੂਆਂ ਦੇ ਵਿੱਚੋਂ ਬਚਦਾ ਹੈ ਨਹੀਂ ਕੁਛ, ਦੁੱਧ ਚੋਂ ਨਿਕਲਦਾ ਨਹੀਂ ਕੁਛ, ਇਸ ਕਰਕੇ ਅਸੀਂ ਪਸ਼ੂ ਵੇਚਤੇ, ਡੇਅਰੀ ਤੋਂ ਦੁੱਧ ਲਵਾਇਆ।
ਬਈ, ਇਹ ਚੀਜ਼ਾਂ ਜਦੋਂ ਆਪਾਂ ਬਰੀਡਿੰਗ ਤੇ ਨਹੀਂ ਜਾਵਾਂਗੇ, ਆਪਾਂ ਨੂੰ ਘਾਟਾ ਹੀ ਪੈਣਾ।
ਹੂੰ ਹੂੰ
ਆਪਣੇ ਗਾਵਾਂ ਤਾਂ ਬਾਅਦ ਚ ਆਈਆਂ, ਮੱਝਾਂ ਹੁੰਦੀਆਂ ਸੀ।
ਹੂੰ। ਮੱਝਾਂ ਹੁੰਦੀਆਂ ਸੀ।
ਮੱਝਾਂ ਨਾਲ ਆਪਣੀਆਂ ਨਾਲ ਕੀ ਬਣੀ?
ਹੂੰ।
ਆਪਣੇ ਪਿੰਡ ਦੇ ਵਿੱਚ ਇੱਕ ਸਾਹਣ ਹੁੰਦਾ ਸੀ, ਠੀਕ ਹੈ।
ਜੀ।
ਆਪਾਂ ਉਹ ਸਾਹਨ ਤੋਂ ਕ੍ਰਾਸ ਕਰਾਉਂਦੇ ਸੀ, ਉਹਦੇ ਉਸ ਮੱਝ ਦੇ ਅੱਗੇ ਕੱਟੀ ਹੋ ਗਈ, ਉਹ ਫਿਰ ਉਸੇ ਸਾਹਨ ਤੋਂ ਬਰੀਡ ਹੋਈ।
ਹੂੰ ਹੂੰ ਹੂੰ
ਇਹ ਉਹ ਚੀਜ਼ ਕਰਦੇ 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 ਆਪਾਂ ਦੁੱਧ ਦੀ ਪ੍ਰੋਡਕਸ਼ਨ ਜਮਾਂ ਖਤਮ, ਇੱਕ ਐਂ ਤਾਂ ਹੈ ਨਹੀਂਗਾ, ਨਸਲ ਸੁਧਰੀ ਨਹੀਂ।
ਖਤਮ ਕਰ ਲਈ, ਨਸਲ ਆਪਣੀ ਸੁਧਰੀ ਨਹੀਂ। ਹੂੰ
ਠੀਕ ਹੈ, ਸੋ ਇਹਨਾਂ ਚੀਜ਼ਾਂ ਤੇ ਜੇ ਬੰਦਾ ਗੌਰ ਕਰੂਗਾ ਤੇ ਘਾਟੇ ਵਾਲਾ ਸੌਦਾ ਹੈ ਨਹੀਂ।
ਜੀ।
ਦੂਜੀ ਗੱਲ ਇਹ ਹੈ ਵੀ ਮੈਂ ਕਹਿੰਦਾ ਪਿੰਡ ਲੈਵਲ ਤੇ ਪਹਿਲਾਂ ਸਾਥ ਦੇਣਾ ਚਾਹੀਦਾ।
ਹੂੰ ਹੂੰ
ਠੀਕ ਹੈ, ਆਂਢ ਗੁਆਂਢ ਨੂੰ ਸਾਥ ਦੇਣਾ ਚਾਹੀਦਾ।
ਜੀ ਜੀ
ਜੇ ਕਿਸੇ ਬੰਦੇ ਦੇ ਦੋ ਪਸ਼ੂ ਚਾਰ ਰੱਖੇ ਆ, ਆਂਢ ਗੁਆਂਢ ਨੂੰ ਚਾਹੀਦਾ ਵੀ ਡੇਅਰੀ ਤੋਂ ਦੁੱਧ ਲੈਣ ਨਾਲੋਂ ਬੈਟਰ ਆ ਉਦੋਂ ਲੈ ਲਓ।
ਜੀ। ਉਹ ਤੋਂ ਲੈ ਲਓ,
ਜੇ ਨਹੀਂ ਟਰਸਟ ਹੈਗਾ ਉਹਨੂੰ ਕਹ ਬਾਈ ਜਦੋਂ ਮੈਂ ਤੂੰ ਧਾਰ ਕੱਢੇਂਗਾ ਮੈਂ ਉਦੋਂ ਲੈ ਜਾਊਂ।
ਉਦੋਂ ਲੈ ਜਾਓ, ਹਾਂ।
ਪਰ ਉਹ ਕਰਨ ਲਈ ਵੀਰੇ ਆਪਾਂ ਨੂੰ ਟਾਈਮ ਦੇਣਾ ਪੈਣਾ।
ਟਾਈਮ ਦੇਣਾ ਪੈਣਾ, ਬਿਲਕੁਲ।
ਅੱਜ ਦੀ ਡੇਟ ਦੇ ਵਿੱਚ ਆਰਗੈਨਿਕ ਦੇ ਨਾਮ ਤੇ ਐਡੀ ਠੱਗੀ ਹੋ ਰਹੀ ਹੈ।
ਜੀ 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 ਜੀ।
ਠੀਕ ਹੈ, ਮੈਂ ਖਾਣਾ ਤਾਂ ਆਰਗੈਨਿਕ ਹੈ, ਪਰ ਮੇਰੇ ਕੋਲੇ ਤੁਹਾਡੇ ਫਾਰਮ ਤੇ ਜਾ ਕੇ ਵਿਜ਼ਿਟ ਕਰਨ ਦਾ ਟਾਈਮ ਹੈ ਨਹੀਂ।
ਹੂੰ ਹੂੰ
ਤੁਹਾਨੂੰ ਕੀ ਪਤਾ ਕਣਕ ਮੇਰੀ 60 ਮਣ ਵਾਲੀ ਵੀ ਮੈਂ ਆਰਗੈਨਿਕ ਕਰਕੇ ਵੇਚੀ ਜਾਂਦਾ।
ਜੀ।
ਠੀਕ ਹੈ, ਪਰ ਜੇ ਤੁਸੀਂ ਜਾ ਕੇ ਵੇਖੋਗੇ ਕਣਕ ਖੜੀ ਤੁਹਾਨੂੰ ਦੱਸੂਗੀ ਵੀ ਮੈਂ ਆਰਗੈਨਿਕ ਹਾਂ।
ਹੂੰ ਹੂੰ
ਠੀਕ ਹੈ, ਫਿਰ ਤੁਸੀਂ ਪੈਸੇ ਭਰੋ।
ਫਿਰ ਪੈਸੇ ਭਰੋ, ਬਿਲਕੁਲ। ਆਪਾਂ ਤਾਂ ਕਹਿੰਦੇ ਆ ਵੀ ਘਰੇ ਆਪਣੇ ਆਰਗੈਨਿਕ ਚੀਜ਼ ਆ ਜੇ, ਐਫਰਟ ਸਾਨੂੰ ਕੁਝ ਨਾ ਕਰਨਾ ਪਵੇ।
ਨਾ ਭਾਈ ਜੀ, ਡਾਕਟਰ ਕੋਲੇ 2 ਘੰਟੇ ਦੀ ਵੇਟਿੰਗ ਆ ਅੱਜ ਦੀ ਟਾਈਮ, ਜਿਹੜੇ ਮਰਜ਼ੀ ਡਾਕਟਰ ਕੋਲ ਜਾ ਵੜੋ, ਹੈਗੀ ਆ ਨਾ।
ਹਾਂ। ਹੂੰ ਹੂੰ
ਉਹਨੂੰ ਆਪਾਂ ਕਹਿੰਦੇ ਆ ਵੀ ਪੈਸੇ ਘਟਾ ਲਾ,
ਹੂੰ ਨਹੀਂ ਕਹਿੰਦੇ।
ਨਹੀਂ ਕਹਿੰਦੇ। ਤੇ ਆਪਣੇ ਕੋਲੇ ਡਾਕਟਰ ਕੋਲੇ ਜਾ ਕੇ ਬਹਿ ਕੇ 2 ਘੰਟੇ ਵੇਟ ਕਰਨ ਦਾ ਟਾਈਮ ਹੈਗਾ, ਬਟ ਕਿਸੇ ਫਾਰਮ ਤੋਂ ਚੀਜ਼ ਜਾ ਕੇ ਚੀਜ਼ ਲੈਣ ਦਾ ਟਾਈਮ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਗੱਲਾਂ ਆਪਾਂ ਨੂੰ ਸੋਚਣੀਆਂ ਪੈਣੀਆਂ।
ਜਿਵੇਂ ਹਾਂ, ਆਮ ਪਿੰਡਾਂ ਦੇ ਵਿੱਚ ਕਹਾਵਤ ਹੈ ਵੀ ਆਪਣੇ ਘਰ ਦੇ ਮੈਂਬਰ ਭਾਵੇਂ ਮੇਲ ਆ ਭਾਵੇਂ ਫੀਮੇਲ ਆ, ਉਹ ਘਰ ਦਾ ਕੰਮ ਕਰਨ ਤੋਂ ਕਤਰਾਉਂਦੇ ਆ ਲੋਕ, ਵੀ ਨੌਕਰ ਰੱਖ ਲਓ ਜੀ, ਆਹ ਕੰਮ ਵਾਸਤੇ ਵੀ ਨੌਕਰ ਰੱਖ ਲਓ। ਹਰੇਕ ਮੇਲ ਤੇ ਫੀਮੇਲ ਦੋਨਾਂ ਤੇ ਇਹ ਗੱਲ ਢੁਕਦੀ ਆ। ਤੇ ਬਾਅਦ ਚ ਜਿਹੜੇ ਨੌਕਰ ਨੂੰ ਪੈਸੇ ਦੇਣੇ ਵੱਖਰੇ ਤੇ ਜਿੰਮ ਵਾਲਿਆਂ ਨੂੰ ਸਿਹਤ ਮੇਨਟੇਨ ਦੇਣੀ, ਜਿਹੜੇ ਜਿੰਮ ਵਾਲਿਆਂ ਨੂੰ ਦੇ ਰਹੇ ਉਹ ਵੱਖਰੇ। ਇਸ ਕਰਕੇ ਜਿਵੇਂ ਆਪਣੇ ਸਿਆਣੇ ਕਹਿੰਦੇ ਵੀ ਮਾੜਾ ਮੋਟਾ ਹੱਥ ਹਿਲਾਉਂਦੇ ਰਹੋ, ਤੁਹਾਡੀ ਸਿਹਤ ਵੀ ਠੀਕ ਰਹੂਗੀ, ਤੁਹਾਨੂੰ ਡਾਕਟਰਾਂ ਨੂੰ ਵੀ ਪੈਸੇ ਨਹੀਂ ਦੇਣੇ ਪੈਣੇ, ਤੁਹਾਨੂੰ ਜਿੰਮ ਜਾਣ ਦੀ ਵੀ ਨਹੀਂ ਲੋੜ।
ਸਹੀ ਗੱਲ।
ਤੇ ਇੱਕ ਢਿੱਲੋਂ ਸਾਹਿਬ ਹੋਰ ਕੁਐਸਚਨ ਇੰਪੋਰਟੈਂਟ ਮੈਨੂੰ ਯਾਦ ਆ ਗਿਆ, ਮੈਂ ਉਹ ਵੀ ਪੁੱਛ ਹੀ ਲਵਾਂ। ਜਿਵੇਂ ਹੁਣ ਕੋਈ ਟ੍ਰੇਨਿੰਗ ਵਗੈਰਾ ਲੱਗਦੀ ਹੈ ਇਹਨਾਂ ਦੀ ਪਸ਼ੂਆਂ ਦੀ ਸਾਂਭ ਸੰਭਾਲ ਵਾਸਤੇ?
ਟ੍ਰੇਨਿੰਗ ਹੁੰਦੀ ਹੈ ਜੀ ਫ੍ਰੀ, ਆਪਣੇ ਪੰਜਾਬ ਸਰਕਾਰ ਵੱਲੋਂ ਟ੍ਰੇਨਿੰਗ ਹੈਗੀ ਆ।
ਅੱਛਾ ਜੀ,
ਆਪਣੇ ਡੇਅਰੀ ਡਿਪਾਰਟਮੈਂਟ ਹੈਗਾ ਫਰੀਦਕੋਟ, ਉਹਨਾਂ ਦੇ ਮੈਂ ਵੀ ਕੋਰਸ ਉੱਥੋਂ ਕੀਤਾ ਹੈਗਾ ਗਿੱਲ ਪਿੰਡ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਟ੍ਰੇਨਿੰਗ ਲੈਣੀ ਜ਼ਰੂਰੀ ਹੈ, ਟ੍ਰੇਨਿੰਗ 'ਚ ਬਹੁਤ ਕੁਛ ਸਿੱਖਣ ਨੂੰ ਮਿਲਦਾ।
ਹੂੰ ਹੂੰ
ਪਰ ਜਦੋਂ ਮੈਂ ਟ੍ਰੇਨਿੰਗ ਕੀਤੀ ਆ, ਹੁਣ ਕਾਫੀ ਲੋਕ ਟ੍ਰੇਨਿੰਗਾਂ ਲੈ ਰਹੇ ਆ।
ਲੈ ਰਹੇ ਆ। ਹੂੰ ਹੂੰ
ਠੀਕ ਹੈ, ਤੇ ਮੈਨੂੰ ਵੀ ਐਂ ਸੀਗਾ ਵੀ ਯਾਰ ਸਰਟੀਫਿਕੇਟ ਬਣਾਉਣਾ ਵੈਸੇ ਹੀ ਬਣ ਜੇ ਤਾਂ ਠੀਕ ਹੈ।
ਹੂੰ ਹੂੰ ਹਾਂ।
ਠੀਕ ਹੈ, ਪਰ ਮੈਂ ਉਹਨਾਂ ਦਾ ਉਹ ਕਹਿੰਦੇ ਵੀ ਕਲਾਸਾਂ ਲਾਉਣੀਆਂ ਪੈਣਗੀਆਂ।
ਹੂੰ
ਕਹਿੰਦੇ ਵੀ 15 ਦਿਨਾਂ ਦੇ ਵਿੱਚੋਂ 2 ਦਿਨ ਚੱਲ ਤੁਸੀਂ ਛੁੱਟੀ ਲੈ ਸਕਦੇ ਹੋ, ਵੀ 2 ਸੈਚਰਡੇ ਸੰਡੇ ਆ ਗਿਆ, 10-11 ਦਿਨ ਕਲਾਸ ਲਾਉਣੀ ਹੈ।
ਹੂੰ ਹੂੰ ਠੀਕ ਹੈ।
ਤੇ 9:30 ਤੋਂ 2 ਵਜੇ ਤੱਕ ਕਲਾਸ ਸੀਗੀ।
ਮੈਂ ਪੂਰੇ ਸਹੀ ਟਾਈਮ ਤੇ 9:30 ਉੱਥੇ ਪਹੁੰਚ ਜਾਂਦਾ ਸੀ ਤੇ 2 ਵਜੇ ਵਾਪਸ ਆਉਂਦਾ ਸੀ।
ਹੂੰ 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 ਹੂੰ
ਤੇ ਸਾਰੇ ਦਿਨ ਕਲਾਸ ਲਈ, ਮੈਂ ਇੱਕ ਵੀ ਛੁੱਟੀ ਨਹੀਂ ਕੀਤੀ, ਕਿਉਂਕਿ ਮੈਨੂੰ ਇੰਟਰਸਟ ਬਣ ਗਿਆ ਕੀ ਦੱਸਣਾ ਆਉਂਦਾ।
ਹੂੰ ਬਿਲਕੁਲ, ਤੁਹਾਡੀ ਡੈਡੀਕੇਸ਼ਨ ਸੀਗੀ ਤੁਹਾਨੂੰ।
ਉੱਥੇ ਮੈਡੀਕਲ ਵਾਲੀਆਂ ਕੰਪਨੀਆਂ ਆਉਂਦੀਆਂ, ਦਵਾਈਆਂ ਵਾਲੀਆਂ ਦੱਸਣ, ਠੀਕ ਹੈ, ਉਹ ਵੀ ਲੈਕਚਰ ਲਾ ਕੇ ਜਾਂਦੀਆਂ, ਹੋਰ ਵੀ ਸਹੀ ਉਹਨਾਂ ਨੇ ਸਾਰਾ ਕੁਝ ਸਾਨੂੰ ਸਿਸਟਮ ਸਹੀ ਕੀਤਾ, ਪਰ ਉਹ ਲਾਉਣਾ ਜ਼ਰੂਰੀ ਹੈ।
ਜੀ ਜੀ। ਹੂੰ
ਠੀਕ ਹੈ, ਹੁਣ ਲੋਨ ਬੈਂਕਾਂ ਐਂ ਸਿੱਧਾ ਨਹੀਂ ਦਿੰਦੀਆਂ, ਤੁਹਾਨੂੰ ਪ੍ਰਾਪਰਟੀ ਵੀ ਚਾਹੀਦੀ ਆ, ਠੀਕ ਹੈ।
ਹੂੰ
ਤੇ ਆਪਾਂ ਤਾਂ ਇਹੀ ਬੇਨਤੀ ਆ, ਜਿਹਨੇ ਪਸ਼ੂ ਰੱਖਣੇ ਆ, ਲੋਨ ਲੈਣਾ, ਜਿਹੜੀ ਚੀਜ਼ 'ਤੇ ਲੋਨ ਲਿਆ ਉਸ 'ਤੇ ਪੈਸੇ ਲਾਓ, ਨਹੀਂ ਤਾਂ ਕੀ ਕਰਦੇ ਆ, ਸਬਸਿਡੀਆਂ ਦੇ ਚੱਕਰ ਦੇ ਵਿੱਚ ਬੰਦਾ ਲੋਨ ਲੈ ਲੈਂਦਾ, ਲੋਨ ਵਾਲੇ ਪੈਸੇ ਕਿਤੇ ਹੋਰ ਇਨਵੈਸਟ ਕਰਦਾ, ਪੈਸੇ ਉਹਨੂੰ ਮੋੜਨੇ ਹੀ ਪੈਣੇ ਆ, ਠੀਕ ਹੈ।
ਹੂੰ ਪੈਸੇ ਮੋੜਨੇ ਪੈਣੇ।
ਇਹ ਮਤਲਬ ਬਹੁਤ ਜ਼ਰੂਰੀ ਗੱਲ ਹੈ ਵੀ ਜੇ ਤੁਸੀਂ ਕੰਮ ਕਰਨਾ ਤਾਂ ਟ੍ਰੇਨਿੰਗ ਲੈ ਕੇ ਤਾਂ ਹੀ ਲੋਨ ਲਓ।
ਹਾਂਜੀ, ਇਹ ਸੀਗੀਆਂ ਗੱਲਾਂ ਬਾਤਾਂ ਜਗਤਾਰ ਸਿੰਘ ਢਿੱਲੋਂ ਨਾਲ। ਉਮੀਦ ਹੈ ਕਿ ਢਿੱਲੋਂ ਸਾਹਿਬ ਨੇ ਬਹੁਤ ਸੋਹਣੀਆਂ ਤੇ ਬਹੁਤ ਸਰਲ ਤਰੀਕੇ ਨਾਲ ਆਪਾਂ ਨੂੰ ਸਮਝਾਇਆ ਵੀ ਜਿਹੜਾ ਡੇਅਰੀ ਫਾਰਮਿੰਗ ਦਾ ਧੰਦਾ ਕਰਨਾ ਕਿਸੇ ਨੇ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ, ਕਿਹੜੀ ਬਰੀਡ ਲਵੇ, ਕਿੰਨਾ ਉਹਦੇ ਤੇ ਖਰਚਾ ਆਊਗਾ, ਕਿੰਨੀ ਇਨਵੈਸਟਮੈਂਟ ਹੋਊਗੀ, ਕਿੰਨੀ ਉਹ ਪ੍ਰੋਡਕਸ਼ਨ ਕਰ ਸਕਦਾ ਹੈਗਾ। ਤੇ ਜੇ ਕਿਸੇ ਹੋਰ ਵੀਰ ਭੈਣ ਭਰਾ ਨੇ ਇਨਫੋਰਮੇਸ਼ਨ ਲੈਣੀ ਹੈ ਡੇਅਰੀ ਫਾਰਮਿੰਗ ਨਾਲ ਰਿਲੇਟਡ ਤਾਂ ਢਿੱਲੋਂ ਸਾਹਿਬ ਨੇ ਫੋਨ ਨੰਬਰ ਬੋਲ ਹੀ ਦਿੱਤਾ, ਇਹਨਾਂ ਨਾਲ ਰਾਬਤਾ ਕਰ ਸਕਦੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਜਿਹੇ ਧੰਦੇ, ਹੋਰ ਅਜਿਹੇ ਕੰਮ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਜਿੱਥੋਂ ਤੁਸੀਂ ਫਿਊਚਰ ਪਲਾਨ ਕਰ ਸਕਦੇ ਆ। ਜੇ ਤੁਸੀਂ ਪੰਜਾਬ ਮੁੜਨਾ ਜਾਂ ਇੱਥੇ ਪੰਜਾਬ ਰਹਿੰਦੇ ਕਿਸੇ ਵੀਰ ਭੈਣ ਨੇ ਕੰਮ ਸ਼ੁਰੂ ਕਰਨਾ ਤਾਂ ਕਿਹੜਾ ਕੰਮ ਆ ਉਹ ਜਿਹੜਾ ਸ਼ੁਰੂ ਕਰਕੇ ਉਹ ਚੰਗੀ ਇਨਕਮ ਆ, ਚੰਗੇ ਪੈਸੇ ਕਮਾ ਸਕਦਾ ਹੈਗਾ। ਤੇ ਢਿੱਲੋਂ ਸਾਹਿਬ, ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ।
ਧੰਨਵਾਦ ਬਾਈ ਜੀ ਤੁਹਾਡਾ ਵੀ।
ਤੇ ਉਮੀਦ ਹੈ ਕਿ ਤੁਸੀਂ Gavy Chauhan Vlogs ਨੂੰ ਪਿਆਰ ਦਿੰਦੇ ਰਹੋਗੇ, ਜੁੜੇ ਰਹੋਗੇ। ਚੈਨਲ ਨੂੰ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਲਿਓ ਜੇ। ਤੇ ਜੇ ਅੱਜ ਦੀ ਵੀਡੀਓ ਦੇ ਵਿੱਚ ਕੋਈ ਤੁਹਾਡਾ ਸੁਝਾਅ ਹੈਗਾ ਤੁਸੀਂ ਥਰੂ ਕਮੈਂਟ ਲਿਖ ਸਕਦੇ ਆ, ਅਸੀਂ ਜ਼ਰੂਰ ਉਹਦੇ ਤੇ ਵਰਕ ਕਰਾਂਗੇ। ਸਤਿ ਸ਼੍ਰੀ ਅਕਾਲ।